ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ, ਗੁਰੂ ਗ੍ਰੰਥ ਸਾਹਿਬ ਤੇ ਦਸੇ ਪਾਤਸ਼ਾਹੀਆਂ ਦੇ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜੜੀ ਹੈ ਵੀ ਹੇ ਸੱਚਾ ਪਾਤਸ਼ਾਹ, ਜਿੰਨੇ ਵੀ ਵੀਡੀਓ ਦੇਖ ਰਹੇ ਨੇ ਸਾਰਿਆਂ ਨੂੰ ਤੰਦਰੁਸਤ ਰੱਖੀਂ, ਆਪਣੀ ਆਪਣੀ ਜ਼ਿੰਦਗੀ 'ਚ ਸਾਰੇ ਜਣੇ ਖੁਸ਼ ਰਹਿਣ, ਚੜ੍ਹਦੀਆਂ ਕਲਾਂ 'ਚ ਰਹਿਣ ਤੇ ਉਹਨਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾਵਾਂ ਜਾਇਜ਼ ਜਾਇਜ਼ ਜਿਹੜੀਆਂ ਪੂਰੀਆਂ ਕਰਦੇ, ਕਿਉਂਕਿ ਸਾਡੀਆਂ ਮਨੋਕਾਮਨਾਵਾਂ ਤਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਜੇ ਗੱਲ ਕਰੀਏ ਆਪਾਂ, ਪਤਾ ਨਹੀਂ ਕਿਆ ਕਿਆ ਸੋਚੀ ਬੈਠੇ ਹੁੰਦੇ ਆਪਾਂ ਮਨ ਦੇ ਵਿੱਚ। ਮੈਂ ਨਾ ਇੱਕ ਵੀਡੀਓ ਦੇਖੀ ਸੀਗੀ, ਹੁਣ ਕਈ ਦਿਨਾਂ ਦੇ ਨਾ ਮੇਰੇ ਕੋਲ ਪਤਾ ਨਹੀਂ ਕਿਆ ਗੱਲ ਆ, ਉਹ ਖਿਆਲ ਜਿਹੇ ਵਾਲੀਆਂ ਵੀਡੀਓ ਆ ਰਹੀਆਂ, ਪਤਾ ਨਹੀਂ ਮੈਂ ਇੱਕ ਦੋ ਦੇਖ ਲਈਆਂ ਵੀ ਬੰਦਾ ਸੋਚਦਾ ਬੈਠਾ, ਇੱਕ ਮੁੰਡਾ ਜਿਹਾ ਸੋਚਦਾ ਸੀ ਬੈਠਾ, ਕਹਿੰਦਾ ਰਸਤੇ ਵਿੱਚ ਕਿਸੇ ਦਾ ਐਕਸੀਡੈਂਟ ਹੋਇਆ ਹੋਇਆ ਏ ਤੇ ਮੈਂ ਉਹਦੀ ਜਾਨ ਬਚਾਤੀ। ਫਿਰ ਉਹਨੇ ਕਿਆ ਕਰਿਆ ਜੀ, ਬਾਅਦ ਚ ਮੈਨੂੰ ਪਤਾ ਲੱਗਿਆ ਜੀ ਵੀ ਉਹ ਤਾਂ ਬਹੁਤ ਅਮੀਰ ਆਦਮੀ ਹੈ। ਜਦ ਉਹਨੇ ਕਿਹਾ ਵੀ ਇਹਨੇ ਮੇਰੀ ਜਾਨ ਬਚਾਤੀ, ਉਹਨੇ ਪ੍ਰਾਪਰਟੀ ਖਾਸੀ ਮੇਰੇ ਨਾਂ ਲਵਾਤੀ, ਹਾਏ ਮੈਂ ਤਾਂ ਅਮੀਰ ਹੋ ਗਿਆ। ਫਿਰ ਇੱਕ ਵੀਡੀਓ ਹੋਰ ਦੇਖੀ, ਉਹਦੇ ਵਿੱਚ ਕਰਨ ਲੱਗਿਆ ਵਾ, ਕਹਿੰਦਾ ਵੀ ਗੱਲ ਸੁਣੋ ਵੀ ਮਹਾਕੁੰਭ ਚੱਲ ਰਿਹਾ ਏ, ਕਹਿੰਦੇ 10 ਕਰੋੜ ਤੇ ਵੱਧ ਉੱਥੇ ਲੋਕਾਂ ਨੇ ਆਉਣਾ। ਕਹਿੰਦਾ ਮੈਂ ਭਿਖਾਰੀ ਬਣ ਕੇ ਜੇ ਉੱਥੇ ਚਲੇ ਜਾਵਾਂ, ਮੈਂ ਸਭ ਤੇ ਮੈਂ 1-1 ਰੁਪਿਆ ਮੰਗਾ, ਮੇਰੇ ਕੋਲ ਕਹਿੰਦਾ 10 ਕਰੋੜ ਰੁਪਈਏ ਹੋ ਜਾਣੇ ਆ, ਹਨਾ। ਮੈਂ ਕਿਹਾ ਤੁਸੀਂ ਗੱਲ ਮੇਰੀ ਨੂੰ ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਦਾ। ਮਤਲਬ ਮਨੋਕਾਮਨਾਵਾਂ ਸਾਡੀਆਂ ਬਹੁਤ ਹੁੰਦੀਆਂ ਨੇ, ਪਰ ਜਿਹੜੀਆਂ ਜਾਇਜ਼ ਹੁੰਦੀਆਂ ਨੇ, ਹਨਾ, ਮੇਰਾ ਅਕਾਲ ਪੁਰਖ ਉਹਨਾਂ ਨੂੰ ਪੂਰੀਆਂ ਕਰ ਦੇਵੇ। ਲਾਲਚ ਲੋਲਚ ਵਾਲੀ ਸਾਈਡ ਨੂੰ ਨਾ ਪਾਓ, ਨਾ ਆਪਾਂ ਪਈਏ, ਠੀਕ ਹੈ ਨਾ। ਜ਼ਿੰਦਗੀ ਖੁਸ਼ੀ ਖੁਸ਼ੀ ਬਤੀਤ ਕਰੋ, ਜਿਹਦੇ ਵਿੱਚ ਗੱਲਾਂ ਇੱਦਾਂ ਵੀ ਜਦੋਂ ਪੈਸਾ ਆ ਜਾਂਦਾ ਨਾ ਬਹੁਤ ਜ਼ਿਆਦਾ ਕੋਲ, ਤਾਂ ਨਾ ਉਹ ਨਾਲ ਮੁਸੀਬਤਾਂ ਵੀ ਲੈ ਕੇ ਆਉਂਦਾ। ਇਹ ਇੱਕ ਗੱਲ ਨਹੀਂ ਹੈਗੀ, ਇਹ ਪਰਤਾਈਆਂ ਹੋਈਆਂ ਗੱਲਾਂ। ਬਹੁਤ ਸਾਰੀਆਂ ਮੁਸੀਬਤਾਂ ਵੀ ਨਾਲ ਆਉਂਦੀਆਂ, ਟੈਨਸ਼ਨਾਂ ਵੀ ਨਾਲ ਆਉਂਦੀਆਂ। ਪੈਸਾ ਜੀ ਫਲਾਣੀ ਜਗ੍ਹਾ ਲਾ ਕੇ ਉਹ ਬਿਜ਼ਨਸ ਖੜ੍ਹਾ ਕਰ ਦਿਓ, ਮੁੱਲ ਦੀ ਟੈਨਸ਼ਨ ਲੈ ਲਈ। ਜੇ ਖਾਣੀ ਤਾਂ ਦੇਖੋ ਬੰਦੇ ਨੇ ਰੋਟੀ ਓ ਹੈ ਸਵੇਰੇ ਸ਼ਾਮ, ਹਨਾ। ਉਨਾ ਕੁ ਪਰਮਾਤਮਾ ਦਿੰਦਾ ਰਹੇ ਪੈਸਾ ਵੀ ਜਿੰਨੇ ਕੁ ਦੇ ਨਾਲ ਅਸੀਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕੀਏ। ਜਦੋਂ ਲੋੜ ਤੋਂ ਵੱਧ ਪੈਸਾ ਆ ਜਾਂਦਾ ਨਾ, ਫਿਰ ਬੰਦਾ ਕੁਛ ਉਹ ਲੋਕਾਂ ਦੀ ਨਿਗਾਹ ਵਿੱਚ ਵੀ ਆ ਜਾਂਦਾ ਹੈ, ਉਹਨੂੰ ਫਿਰ ਆਪਣਾ ਸਟੇਟਸ ਬਦਲਣਾ ਪੈ ਜਾਂਦਾ ਹੈ। ਉਹ ਜਿਹੜਾ ਸਟੇਟਸ ਚੇਂਜ ਹੁੰਦਾ, ਉਹਨੂੰ ਮੇਨਟੇਨ ਰੱਖਣ ਵਾਸਤੇ ਫਿਰ ਪਤਾ ਨਹੀਂ ਕਿੰਨੇ ਕੁ ਬੇਲਣ ਬੇਲਣੇ ਪੈਂਦੇ ਆ, ਬਹੁਤ ਕੁਛ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗੱਲਾਂ ਵੱਧਦੀਆਂ ਵੱਧਦੀਆਂ ਹੋਰ ਪਾਸੇ ਨੂੰ ਚਲੇ ਗਏ ਸੀ। ਤੁਹਾਡੇ 2 ਮਿੰਟ ਸ਼ਾਇਦ ਮੈਂ ਪਤਾ ਨਹੀਂ ਬਰਬਾਦ ਕਰੇ ਆ, ਪਤਾ ਨਹੀਂ ਕੋਈ ਅਕਲ ਵਾਲੀ ਗੱਲ ਕਰੀ ਹੈ, ਪਰ ਜਿਹੇ ਜਿਹੇ ਮੇਰੇ ਵਿਚਾਰ ਆ ਮੈਂ ਤੁਹਾਡੇ ਅੱਗੇ ਰੱਖੀ ਜਾਂਦਾ, ਤੁਸੀਂ ਮੈਨੂੰ ਦੇਖੀ ਜਾਂਦੇ, ਤੁਹਾਡਾ ਧੰਨਵਾਦ ਹੈ। ਚੰਗੀਆਂ ਗੱਲਾਂ ਹੋਈਆਂ ਤਾਂ ਆਪਣੇ ਪੱਲੇ 'ਚ ਰੱਖ ਲਿਓ, ਨਹੀਂ ਇੱਧਰ ਨੂੰ ਸੁਣ ਕੇ ਮੇਰੀਆਂ ਭੈਣਾਂ, ਚਾਹੇ ਮੇਰੇ ਵੀਰ ਹੈ, ਚਾਹੇ ਬਜ਼ੁਰਗ ਬੱਚੇ, ਦੂਏ ਪਾਸੇ ਨੂੰ ਕੱਢ ਦਿਓ। ਜਿਹੜੀਆਂ ਗੱਲਾਂ ਚੰਗੀਆਂ ਨਾ ਹੋਈਆਂ, ਉਹਨੂੰ ਦੂਏ ਪਾਸੇ ਨੂੰ ਕੱਢ ਦਿਓ। ਤੇ ਸੋਲਿੰਗ ਲੈ ਕੇ ਆਏ ਤੇ ਅਚਾਰ ਅਸੀਂ ਘਰ ਦੇ ਵਿੱਚ ਪਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਮੈਂ ਆਪਣੀ ਬੇਟੀ ਦੀ ਮੈਰਿਜ ਕਰੀ ਹੈ, 1 ਸਾਲ ਸਾਡਾ ਹੁਣ ਇਹ ਪੰਗਾ ਜਿਹਾ ਚੱਲਣਾ, ਨਾ ਮੰਜਾ ਬੁਣਨਾ ਜੀ ਤੁਸੀਂ, ਨਾ ਫਲਾਣਾ, ਨਾ ਢਿਮਕਾ ਅਮਕਾ, ਕਈ ਗੱਲਾਂ ਜਿਹੀਆਂ ਹੈਗੀਆਂ। ਚਲੋ ਹੁਣ ਕਿਆ ਕਰੀਏ, ਬਜ਼ੁਰਗਾਂ ਦੀ ਗੱਲ ਮੰਨਣੀ ਵੀ ਪੈਂਦੀ। ਵੈਸੇ ਜੇ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ ਤਾਂ ਸ਼ਾਇਦ ਸਾਨੂੰ ਨਹੀਂ ਵੀ ਮੰਨਣੀਆਂ ਚਾਹੀਦੀਆਂ, ਪਰ ਜੇ ਮੰਨ ਵੀ ਲਓਗੇ ਤਾਂ ਵੀ ਕਿਆ ਹੈ ਨਾ, ਮਨ ਨੂੰ ਸੰਤੁਸ਼ਟੀ ਤਾਂ ਰਹੂਗੀ ਕਿਤੇ ਨਾ ਕਿਤੇ।
ਚਲੋ ਦੇਖਦੇ ਹਾਂ ਕੀ ਕਰਦੇ ਆ। ਲਓ ਜੀ, ਮਾਮੀ ਨੇ ਸਾਡੀ ਨੇ ਉਹ ਜਿਹੜੇ ਹੁਣ ਅਚਾਰ ਬਣਾਉਣਾ ਉਹਦਾ ਪ੍ਰੋਸੈਸ ਸ਼ੁਰੂ ਕਰਨ ਲੱਗੀ ਹੈ। ਮਾਮੀ ਵੀ ਆਪਣੇ ਚੱਕ ਕੇ ਝਰਨੀਆਂ ਜੀ ਆ ਗਈ ਬਿਲਕੁਲ ਨੇੜੇ। ਮਿਲਾਉਂਦਾ ਜੀ ਤੁਹਾਨੂੰ ਮਾਮੀ ਨੂੰ ਹੁਣ। ਮਿਲੋ ਮਾਮੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੱਗੇ ਜੀ ਹੁਣ ਖੱਟਿਆਂ ਦਾ ਅਚਾਰ ਬਣਾਉਣ।
ਇਹ ਖੱਟੇ ਇਹ?
ਹਾਂ, ਖੱਟੇ ਔਰ ਅਦਰਕ।
ਇਹ ਖੱਟੇ ਇਹ?
ਇਹਨਾਂ ਨੂੰ ਖੱਟੇ ਕਹਿੰਦੇ ਆ।
ਛੋਲੰਗ ਕਿਹਨਾਂ ਨੂੰ ਕਹਿੰਦੇ ਫਿਰ?
ਛੋਲੰਗ ਵੀ ਕਹਿੰਦੇ, ਖੱਟੇ ਵੀ ਕਹਿੰਦੇ ਦੋਨੋਂ।
ਫਿਰ ਤੂੰ ਹੀ ਨਵਾਂ ਹੀ ਖੱਟੇ ਨਾ, ਫਿਰ ਮੈਨੂੰ ਐਂ ਤਾਂ ਜਿਹੜੇ ਨਿੰਬੂ ਹੁੰਦੇ ਉਹਨੂੰ ਵੀ ਖੱਟਾ ਕਹਿਣ ਲੱਗ ਜਾ।
ਛੋਲੰਗ ਛੂਲੰਗ ਸਭ ਕੁਝ ਬਸ।
ਨਿੰਬੂ ਜਾਤੀ ਦਾ ਬੂਟਾ ਹੈ, ਛੋਲੰਗ ਹੈ ਇਹ। ਅਸੀਂ ਤਾਂ ਛੋਲੰਗੇ ਪੱਕਾ ਨਾਂ ਰੱਖਿਆ ਵਾ। ਹਾਂ, ਇਹ ਤਾਂ ਖੱਟੇ ਤਾਂ ਬਥੇਰੇ ਮਿਲਦੇ ਆ, ਗਲਗਲਾਂ ਵੀ ਖੱਟੀਆਂ ਆਉਂਦੀਆਂ, ਖੱਟੇ ਊਂ ਵੀ ਉੱਥੇ ਆ।
ਆਪਣੀ ਆਪਣੀ ਭਾਸ਼ਾ, ਕੋਈ ਖੱਟੇ ਕਹਿੰਦਾ, ਕੋਈ ਛੋਲੰਗ ਕਹਿ ਦਿੰਦਾ ਇਹਨੂੰ। ਵਿੱਚ ਅਸੀਂ ਪਾ ਲਿਆ ਆਦਾ ਚੀਰ ਕੇ ਜੀ।
ਆਦਾ ਛਿੱਲ ਛਿਲਾ ਕੇ ਐਨ ਥੱਲੇ ਸਾਰੀ ਸਾਫ ਸਫਾਈ ਕਰਕੇ ਆਦੇ ਦਾ ਵੀ ਕਰਤਾ ਕੰਮ ਜਾ।
ਫੇਰ ਪਾ ਲਿਆ। ਹਾਂ, ਹੁਣ ਬਸ ਹੀ ਰਹਿ ਗਿਆ ਹਰੀਆਂ ਮਿਰਚਾਂ, ਉਹ ਹੁਣ ਉਰੇ ਭਾਈ ਮਿਲਣੀਆਂ ਨਹੀਂ।
ਹਰੀਆਂ ਮਿਰਚਾਂ ਇੱਥੇ ਮਿਲਣੀਆਂ ਨਹੀਂ, ਉਹਨਾਂ ਦਾ ਫਿਰ ਕਿਵੇਂ ਕਰੂੰਗਾ ਮੈਂ?
ਉਹਨਾਂ ਨੂੰ ਐ ਕਰੀ, ਜਾ ਕੇ ਇੱਥੇ ਮਿਰਚਾਂ ਲੈਣੀਆਂ ਬਸ।
ਬਾਅਦ ਵਿੱਚ ਮਤਲਬ ਐਂ ਕਰੂੰ।
ਲਾਣਾ ਕੱਟ ਐ।
ਹਾਂ।
ਵਿੱਚ ਨਮਕ ਪਾਣਾ, ਬਸ ਇਹਦੇ ਵਿੱਚ ਸਿੱਟਣੀਆਂ, ਥੱਲ ਪਥੱਲਾ ਕਰ ਦੇਣਾ।
ਨਹੀਂ, ਜੇ ਉਹਨੂੰ ਤਲ ਵੀ ਦੇਵਾਂ ਥੋੜ੍ਹੀਆਂ ਥੋੜ੍ਹੀਆਂ?
ਨਾ ਨਾ, ਤਲ ਕੇ ਤਾਂ ਉਹ ਲਿਚੜ ਜਿਹੀਆਂ ਬਣ ਜਾਣੀਆਂ ਸੀ, ਜਮਾਂ ਹੀ ਗੋਹਾ ਜਿਹਾ ਬਣ ਜਾਂਦਾ।
ਜਿਹੜੀ ਰਾਤ ਬਣਾਇਆ ਤੇ ਰਾਤ ਵਾਲੀਆਂ ਸੋਹਣੀਆਂ ਬਣੀਆਂ ਵੀ ਤੀਆਂ, ਬਾਅਦ ਵਿੱਚ ਗੋਹਾ ਜਿਹਾ ਬਣਿਆ, ਉਹ ਵੀ ਗੱਲ ਹੈ ਤੇਰੀ।
ਹਾਂ, ਉਹ ਇਹੋ ਜਿਹੜੀ ਇਸ ਤਰ੍ਹਾਂ ਅਸੀਂ ਐ ਥੱਲ ਪਥੱਲਾ ਕਰੂੰਗੇ, ਉਹ ਐਨ ਖੜਵੀਂ ਜਿਹੀ ਮਿਰਚ ਰਹਿਣੀ ਵਧੀਆ।
ਦੇਖ ਲਓ ਜੀ, ਹੁਣ ਮਾਮੀ ਸਾਨੂੰ ਸਿਖਾਉਂਦੀ, ਅਸੀਂ ਮਾਮੀ ਨੂੰ ਬਣਾਉਣਾ ਸਿਖਾਇਆ ਤਾਂ ਅਚਾਰ ਤਲ ਕੇ ਵੀ ਐਕਣਾ ਬਣਦਾ, ਹੁਣ ਇਹ ਸਾਨੂੰ ਦੱਸਦੀ ਵੀ ਐਂ ਕਰੋ। ਕਮਾਲ ਏ ਹੋਈ ਪਈ ਐ।
ਮਾਮੀ ਤਾਂ ਬਾਈ ਤੁਸੀਂ ਉਹ ਦੱਸਿਆ ਮਾਮੀ ਨੂੰ ਵੀ ਤਲ ਕੇ ਬਣਾਉਣਾ।
ਹਾਂ, ਨਹੀਂ ਤੁਸੀਂ ਤਾਂ ਦੂਏ ਤਰ੍ਹਾਂ ਪਾਉਂਦੇ ਤੇ।
ਅਸੀਂ ਕੱਟ ਕੇ ਬਣਾਉਂਦੇ ਹੁੰਦੇ ਤੇ ਬਣ ਜਾਂਦਾ ਤਾਂ 7-8 ਦਿਨ, 10 ਦਿਨ ਲੱਗ ਜਾਂਦੇ ਤੇ ਇਹ ਜਦੀ ਖਾ ਲਓ।
ਇਹ ਜਦੇ ਜਦੇ ਸ਼ੁਰੂ ਕਰ ਦੋ, ਅੱਧੇ ਘੰਟੇ 'ਚ ਤਲ ਕੇ ਨਾਲ ਦੀ ਨਾਲ ਖਾ ਲਓ।
ਜਾਓ।
ਹਾਂ।
ਉਹਨੂੰ ਵੇਟ ਕਰਨਾ ਪੈਂਦਾ ਤਾਂ ਬਈ ਹੁਣ ਕਦ ਬਣੂਗਾ ਅਚਾਰ। ਪਰ ਅਸੀਂ ਲਾਲ ਮਿਰਚਾਂ ਪਾ ਲੈਣੀਆਂ ਤਲ ਕੇ ਸਾਬਤ।
ਉਹ ਵੀ ਅੱਛਾ, ਆਹ ਲੈ ਆਈ ਕੁਛ ਦਿਖਾਈ ਤੇ ਕਿਆ ਹੈ? ਲਾਲ ਮਿਰਚਾਂ ਹੀ ਆ, ਹਾਂ।
ਇਹ ਹੁਣ ਅਸੀਂ ਤਲ ਤਲ ਕੇ ਤਲ ਲੈਣੀਆਂ ਤੇਲ 'ਚ ਪਹਿਲਾਂ।
ਬਸ ਠੀਕ ਹੈ।
ਬਾਅਦ ਤੇ ਉਹ ਪਾ ਦੇਣੇ ਚਾਹੀਦੇ।
ਇਹਦੇ ਵਿੱਚ ਤੇਲ ਤਾਂ ਗੇਰ ਲਾ ਮੰਮੀ, ਅੱਗ ਬਲੀ ਜਾਂਦੀ ਇਹਦੇ ਥੱਲੇ।
ਮੈਂ ਕਿਹਾ ਗਰਮ ਜਿਹੀ ਹੋ ਜਾਵੇ ਮਾੜੀ ਜਿਹੀ।
ਪ੍ਰਿੰਸ ਦਾ ਆਇਆ ਫੋਨ ਕਿ ਨਹੀਂ?
ਪ੍ਰਿੰਸ ਦਾ, ਹਾਂ, ਆਇਆ ਤਾਂ ਫੋਨ।
ਦੂਏ ਛੋਟੇ ਮੁੰਡੇ ਦਾ?
ਛੋਟੇ ਦਾ ਵੀ ਆ ਲਿਆ ਸਵੇਰੇ।
ਠੀਕ ਹੈ।
ਕਰ ਲੈਂਦਾ।
ਮਿਸਤਰੀ ਤਾਂ ਤੇਰੇ ਜਮੇ ਹੀ ਸਲੋ ਜੇ, ਬਸ ਮੈਂ ਤਾਂ ਦੇਖ ਲਿਆ ਕੰਮ ਉਹਨਾਂ ਦਾ।
ਬਸ ਕਿਆ ਕਰਾਂ ਭਰਾਵਾ, ਮਾਮਾ ਤੇਰਾ ਉਲਝਿਆ ਵਾ। ਬਸ ਮੈਂ ਵੀ ਮਾਰ ਆਂਦੀ ਰੌਂਡ ਜਾਂ ਬੋਲ ਕੇ ਤਾਂ ਬਥੇਰਾ।
ਉਹ ਕੁਛ ਨਹੀਂ, ਉਹ ਇੱਕ ਜਣਾ ਦੇਖੋ ਬੇਲਚਾ ਜਿਹਾ ਚੱਕ ਕੇ ਇੱਕ ਜਣਾ ਪਾਊਗਾ ਤਸਲੇ ਵਿੱਚ।
ਹਾਂ।
ਹੈਂ, ਦੂਆ ਖੜਾ ਆਰਾਮ ਗੱਲ, ਉਹਨੇ ਜਦ ਦੇਖਿਆ ਵੀ ਕੋਈ ਚੱਕਣੇ ਵਾਲਾ ਆ ਗਿਆ, ਉਹਨੇ ਬਸ ਚੁਕਾਉਣਾ, ਉਹਨੇ ਫੇਰ ਖੜ ਜਾਣਾ।
ਹਾਂ।
ਇੱਕ ਚੱਕਣੇ ਵਾਲਾ ਲੈ ਕੇ ਜਾ ਰਿਹਾ ਹੈ, ਦੋ, ਇੱਕ ਡੰਗੇ ਦੇ ਉੱਪਰ ਖੜਾ, ਇੱਕ ਸਾਈਡ ਪਰ ਨੂੰ ਖੜਾ ਹੈ, ਕਾਂਡੀ ਜੀ ਮਾਰ ਦਿੰਦੇ, ਚੱਲ ਮੇਰੇ ਭਾਈ ਹੌਲੀ ਹੌਲੀ।
ਹਾਂ, ਹੁਣ ਦੇਖਦੇ।
ਐਕਣ ਦਾ ਕੰਮ ਤੁਹਾਡਾ ਚੱਲਣਾ ਹੀ ਨਹੀਂ ਹੈਗਾ। ਇਹ ਤਾਂ ਪੈਸੇ ਦੀ ਬਰਬਾਦੀ ਵਾਲੀ ਗੱਲ ਹੈ।
ਹੋਰ ਪੈਸੇ ਦੀ ਬਰਬਾਦੀ ਕਿਆ, ਬੰਦ ਕਰ ਦੇਣਾ ਸੀ, ਇੰਨਾ ਕਿੱਥੇ ਲੱਖਪਤੀ ਅਸੀਂ ਵੀ ਜਿਹੜਾ ਪੈਸਾ ਬਰਬਾਦ ਕਰਦੇ ਰਹਿਣਾ। ਤੈਨੂੰ ਪਤਾ ਤਾਂ
ਦੇਖੋ ਤੁਸੀਂ, ਜਾਂ ਤਾਂ ਮਿਸਤਰੀ ਹੋਵੇ ਸਿਰਹਾਣੇ ਖੜਾ, ਮਿਸਤਰੀ ਦੱਸ ਕੇ ਉਹਨਾਂ ਨੂੰ ਕਰਵਾਵੇ।
ਹਾਂ।
ਉਹ ਲੇਡੀ ਦਾ ਵਿਚਾਰੀ ਇੱਕ ਕੋਲ, ਮੈਂ ਹੁਣ ਵਿਚਾਰੀ ਵੀ ਕਿਆ ਕਹਾਂ ਉਹਨੂੰ, ਉਹ ਨਿਆਣੇ ਨੂੰ ਝੁਕਾਉਂਦੀ ਫਿਰੀ ਜਾਂਦੀ ਹੈ।
ਨਿਆਣਾ।
ਮੈਂ ਤਿੰਨ ਵਾਰ ਦੇਖੀ ਉੱਥੇ, ਤਿੰਨੇ ਵਾਰ ਗੋਦੀ 'ਚ ਨਿਆਣਾ ਉਹਦੇ, ਦੱਸ ਉਹਨੂੰ ਕਹਿ, ਉਹਦਾ ਵੀ 500 ਦੇਣਾ, 550 ਕਿੰਨੀ ਦਿਹਾੜੀ?
ਹਾਂ, 550, 500।
550 ਰੁਪਏ।
ਹਾਂ, 500-500 ਆ ਉਹਨਾਂ ਦਾ।
ਫੇਰ?
ਬੰਦਿਆਂ ਦਾ 550-500।
ਬਸ ਉਹੀ ਫਰਕ ਹੈ।
ਚਾਰ ਪੰਜ ਵਿਆਹ ਕਿੰਨਾ ਬਣਦਾ ਰੋਜ਼ ਦਾ ਜੋੜ ਲਾ ਛੇ।
6 3000 ਰੁਪਏ ਡੇਲੀ ਦਾ।
ਤਿੰਨ ਕੁ ਜ਼ਿਆਦਾ।
3000 ਤੇ ਉੱਪਰ ਚਲੇ ਗਿਆ।
ਆਹੋ।
ਤਿੰਨ ਤੇ ਤਿੰਨ ਚਾਰ ਉਹ ਆ ਤੋ 3200 ਰੁਪਈਆ।
ਹਾਂ ਫੇਰ 32।
ਕੰਮ ਤੁਹਾਡਾ ਦਿਖਦਾ ਨਹੀਂ 3200 ਦਾ।
ਤੇ ਵਧੀਆ ਤਾਂ ਹੀ ਲਾ ਲੈਂਦੇ ਕੋਈ, ਐ ਤਾਂ ਵੀ ਰੋਟੀ ਦੀ ਉਹ ਖੇਚਲ ਹੋਣੀ ਸੀ ਨਾ, ਰੋਟੀ ਤਾਂ ਬਣਾ ਕੇ ਉਧਰ ਬਸ ਐ ਤਾਂ ਵੀ ਖੇਚਲ ਹੋਣੀ ਸੀ, ਐ ਤਾਂ ਵੀ ਕੰਮ ਹੋ ਜਾਣਾ ਤਾਂ ਫਿਰ।
ਹਾਂ, ਆਹ ਤੀ ਗੱਲ। ਫੇਰ ਖੇਚਲ ਨੂੰ ਤਾਂ ਅਸੀਂ ਬਸ ਫਿਰ ਹੁਣ ਕਿਆ ਕਰ ਸਕਦੇ ਹਾਂ। ਚਲੋ ਹੁਣ ਮੇਰੇ ਕੋਲ ਵੀ ਟਾਈਮ ਨਹੀਂ, ਨਹੀਂ ਮਾਥੜ ਵਰਗਾ ਬੈਠ ਜਾਂਦਾ ਆ ਕੇ ਕੋਲ।
ਚਲੋ।
ਇਹ ਉਹ ਅਮਕਾ ਢਿਮਕਾ ਕਰਵਾਉਣ, ਹੁਣ ਮੇਰਾ ਉਲਝੇ ਵੇ ਕੰਮ, ਮੈਂ ਕਈ ਉਲਝਾਏ ਵੇ, ਮੈਂ ਹੁਣ ਕੁੰਭ ਦੇ ਮੇਲੇ 'ਚ ਜਾਣਾ ਜ਼ਰੂਰੀ ਹੈ ਮੈਨੂੰ।
ਚੱਲ ਹੁਣ ਨਾ ਨਾ, ਐ ਕਰਦੇ ਆ ਨਾ, ਵਿੱਕੀ ਆਈ ਜਾਣਾ, ਬਿਮਾਰ ਆ।
ਕਿਆ ਵਿੱਕੀ? ਹਾਂ, ਵਿੱਕੀ ਦੇ ਕਰਵਾਉਣੀ ਕੰਮ ਤੂੰ।
ਹਾਂ, ਨਾਲ ਕਹਿੰਦਾ ਵੀ
ਜਿਹੜੀ ਮੈਨੇਜਮੈਂਟ ਕਰਨੀ ਹੁੰਦੀ ਹੈ ਨਾ, ਜਿਹੜੀ ਮੈਨੇਜਮੈਂਟ,
ਬੈਠ। ਹਾਂ।
ਉਹਨੂੰ ਤੂੰ ਕੰਮ ਲਾ ਦੇ ਵਿੱਕੀ ਨੂੰ, ਕੋਈ ਕੰਮ ਕਰਦੇ ਉਹਨੂੰ, ਕੰਮ ਤੇਰਾ ਸਾਰਾ ਹੀ ਕਰ ਦੇਣਾ। ਜੇ ਹੁਣ ਕਹੂੰਗੀ ਵੀ ਤੂੰ ਵੀ ਵਿੱਕੀ ਇਹ ਸਾਰਾ ਮੈਨੇਜਮੈਂਟ ਦੇਖਣੀ ਆ, ਹੁਣ ਮੈਂ ਖੜ ਕੇ 20 ਦੇਖ ਲਈਆਂ ਚੀਜ਼ਾਂ ਵੀ ਆਹ ਬੰਦਾ ਵਿਹਲਾ ਖੜਾ, ਉਹਨੂੰ ਮੈਂ ਇੱਧਰ ਲਾ ਦੇਣਾ ਕੰਮ, ਮੈਂ ਉਹ 'ਤੇ ਆਹ ਕਰਵਾ ਲੈਣਾ, ਉਹ 'ਤੇ ਐਂ ਕਰਵਾ ਲੈਣਾ, ਮੈਂ ਤਰਤੀਬਵਾਰ ਬਣਾ ਲੈਣਾ, ਕਿਉਂਕਿ ਸਾਰਾ ਮਕਾਨ ਮੈਂ ਆਪਣੇ ਹਿਸਾਬ ਨਾਲ ਛਤਾਇਆ ਹੋਇਆ, ਸਾਰੀ ਸਿਸਟਮ ਦਾ ਕੰਮ ਕਰਿਆ ਹੋ, ਸਮਝ ਲੈ ਵੀ ਮੈਂ ਦੇਖ ਲਿਆ ਵੀ ਕੋਈ ਬੰਦਾ ਵਿਹਲਾ ਨਹੀਂ ਰਹਿਣ ਦੇਣਾ।
ਹਾਂ, ਚੱਲ ਇਹ ਹੈ। ਹਾਂ, ਇਹ ਵੀ ਗੱਲ ਠੀਕ ਹੈ। ਹਾਂ।
ਉਹ ਤੇ ਫਿਰ ਇਹ ਕੰਮ ਨਹੀਂ ਨਾ ਹੋਣਾ, ਉਹਨੇ ਇੱਧਰ ਦਿਮਾਗ ਨਹੀਂ ਲੜਾਉਣਾ ਹੈਗਾ, ਸੋਚਣਾ ਨਹੀਂ ਹੈਗਾ ਇਹ ਗੱਲ ਨੂੰ ਵੀ ਆਹ ਬੰਦਾ ਵਿਹਲਾ ਬੈਠਾ ਜੇ ਤੇ ਆਹ ਕੰਮ ਲਾ ਲਵਾਂ, ਇਹਨੂੰ ਆਹ ਕਹਿ ਦੇਵਾਂ ਵੀ ਤੂੰ ਪੱਥਰ ਲਿਆ ਚੱਕ ਕੇ, ਓਏ ਤੂੰ ਖੜਾ ਹੁਣ ਫਰੀ ਜਾ, ਐਂ ਕਰ ਲੈ, ਉਹ ਕਰ ਲੈ।
ਹਾਂ। ਹਾਂ। ਹਾਂ, ਰੌਲਾ ਪਾ, ਯਾਨੀ ਕਿ ਰੌਲਾ ਪਾ ਕੇ ਛੇਤੀ ਰੌਲਾ ਪਾਉਣ।
ਰੌਲਾ, ਹਾਂ ਮੇਰੀ ਆਦਤ ਆ ਰੌਲਾ ਪਾਉਣ ਦੀ, ਨਾਲੇ ਸਾਰੇ ਲੋਕ ਮੈਨੂੰ ਕਹਿੰਦੇ ਹੀ ਆ ਵੀ ਇਹ ਤਾਂ ਬੋਲਦਾ ਹੀ ਬਹੁਤ ਆ, ਨਾਲੇ ਇਹੋ ਜਿਹੀ ਜਗ੍ਹਾ ਬੋਲਣ ਵਾਲਾ ਬੰਦੇ ਦੀ ਲੋੜ ਹੁੰਦੀ ਹੈ।
ਹਾਂ। ਹਾਂ, ਇਹ ਹੈ।
ਤੇਲ ਲੱਗੀ ਪਾਉਣ?
ਹਾਂ, ਮੈਂ ਕਿਹਾ ਪਾ ਲਵਾਂ ਤੇਲ।
ਬਹੁਤਾ ਨਾ ਪਾਈ, ਹਿਸਾਬ ਜਿਹੇ ਦਾ ਹੀ ਪਾ ਲਈ।
ਪਾਈ ਜਾਣਾ ਇੰਨਾ ਕੁ ਤਾਂ।
ਚਲ ਠੀਕ ਹੈ ਬਹੁਤ।
ਫਿਰ ਬਾਅਦ ਤੇ ਪੈਣਾ ਨਹੀਂ।
ਔਲਿਆਂ ਦਾ ਮੇਰਾ ਵਿੱਚੇ ਰਹਿ ਗਿਆ ਕੰਮ, ਹੁਣ ਕੌਣ ਤੋੜ ਕੇ ਲਿਆਉਂਗਾ ਔਲੇ? ਦਿਨ ਤਾਂ ਸਾਡਾ ਛੁਪਣ ਲੱਗਿਆ ਹੁਣ,
ਅੱਜ ਤਾਂ 2:30 ਵਜੇ ਮਿਸਤਰੀ ਆਣਾ।
2:30 ਤਾਂ ਵੱਜ ਗਏ।
ਬਸ ਆਣੇ ਵਾਲਾ ਹਲੇ, ਇਹਦੇ ਨਾਲ ਤੇਰੀ ਗੱਲਬਾਤ ਕਰਾਉਣੀ ਹੁਣ ਡਾਇਰੈਕਟਲੀ ਤੇਰੀ।
ਫੇਰ ਮੇਰਾ ਹੁਣ ਔਲਿਆਂ ਦਾ ਪ੍ਰੋਸੈਸ ਕਿਵੇਂ ਆ? ਮੈਂ ਤੈਨੂੰ ਐਂ ਕਰੂੰਗਾ, ਤੂੰ ਜਾਂ ਤਾਂ ਫਿਰ ਤੂੰ ਹੀ ਤੋੜੀ ਔਲੇ ਊਲੇ, ਜੇ ਜਿਹੜੇ ਟਾਈਮ ਤੂੰ ਫਰੀ ਹੋਈ, ਤੂੰ ਮਿਸਤਰੀਆਂ ਗੱਲ ਤਾਂ ਤੁਸੀਂ ਲੱਗਦੇ ਨਹੀਂ ਹੈਗੇ, ਤੂੰ ਤਾਂ ਰਹਿੰਦਾ ਫਰੀ ਖੜ ਕੇ ਦੇਖਣੀ ਹੈ।
ਫਿਰ ਡਿੰਪਲ। ਹੂੰ। ਹਾਂ। ਹਾਂ,
ਔਲੇ ਲਿਆ ਕੇ ਤੋੜ ਕੇ ਤੂੰ ਉਹਦਾ ਮੈਂ ਤੈਨੂੰ ਤੇਰੀ ਸੇਵਾ ਦਊਂਗਾ ਤੇਰੀ, ਠੀਕ ਹੈ ਨਾ?
ਉਹੀ ਦੱਸਿਆ। ਉਹ ਨਹੀਂ, ਉਹ ਤਰੀਕਾ ਤੂੰ ਦੱਸਤਾ, ਬਸ ਵਾਲ ਕੇ ਵੀ ਤਾਂ ਗੁਠਲੀਆਂ ਕੱਢਣੀਆਂ।
ਕੱਢਣੀ ਆ ਬਸ, ਹਾਂ ਉਹ ਸੁੱਕਣੇ ਪਾਉਣੇ ਆ, ਮੈਂ ਤੇਰਾ ਬਣਦਾ ਜਿੰਨਾ ਤੇਰਾ ਦਊਂਗਾ ਤੇਰਾ ਮੈਂ, ਠੀਕ ਹੈ ਨਾ?
ਉਹ ਤਾਂ ਕਰ ਲਊ। ਉਹ ਬਸ ਬਣਦਾ ਤੁਸੀਂ ਆਇਆ ਥੋੜਾ।
ਬਸ ਚੁੱਪੇ ਬਸ ਹੁੰਦੀ ਇੱਕ ਫਿਰ ਜ਼ਿੰਮੇਵਾਰੀ ਹੋ ਜਾਂਦੀ ਹੈ, ਜਿਵੇਂ ਤੈਨੂੰ 500 ਫੜਾ ਕੇ ਚਲੇ ਗਿਆ, ਤੈਨੂੰ ਫਿਕਰ ਰਹੂਗਾ ਫਿਰ ਮੈਂ ਕਰਨਾ ਹੈ, ਨਹੀਂ ਤਾਂ ਮੈਨੂੰ ਕਹਿ ਕੇ ਗਿਆ ਵਾਂ।
ਹਾਂ। ਨਾ ਨਾ ਨਾ, 500 500 ਬਥੇਰੇ ਖਾਏ 500 ਮੈਂ। ਉਹ ਨਹੀਂ ਯਾਦ ਅੱਗੇ 500 ਫੜ ਲਓ।
ਨਾ, ਹੁਣ ਇਹਦੇ ਵਿੱਚ ਪਹਿਲਾਂ ਮਿਰਚਾਂ ਗੇਰੂੰਗੀ ਨਾ, ਜੀਰਾ ਜੂਰਾ ਜਿਹਾ ਨਹੀਂ ਪਾਉਂਦੇ ਹੁੰਦੇ।
ਹਾਂ ਹਾਂ, ਤੇ ਪਹਿਲਾਂ ਮਿਰਚਾਂ ਸਾਬਤ ਉਹ ਕਰਨੀਆਂ, ਭੁੰਨਣੀਆਂ ਥੋੜੀਆਂ ਜਿਹੀਆਂ, ਡੰਡੀਆਂ ਤੋੜ ਕੇ ਦੇਖਤਾ ਚੱਲ ਹੁਣ।
ਉਹ ਤਾਂ ਠੀਕ ਹੈ।
ਫਿਰ ਉਹ ਤੋਂ ਬਾਅਦ ਜੀਰਾ ਪੈਣਾ, ਜੀਰਾ ਫੁੱਕ ਜਾਣਾ ਨਹੀਂ, ਕਾਲਾ ਹੀ ਹੋ ਜਾਣਾ।
ਹਾਂ, ਯੋ ਬਾਤ ਵੀ ਸਹੀ ਹੈ।
ਮਿਰਚਾਂ ਥੋੜਾ ਜਿਹਾ ਲਾਲ ਹੋਣੇ ਟਾਈਮ ਲੱਗਣਾ।
ਲਾਲ ਹੋਣ ਨੂੰ ਕਿ ਕਾਲੀਆਂ ਹੋਣ ਨੂੰ?
ਆਹੋ, ਲਾਲ ਜੀ ਹੁਣ ਇਹਨੂੰ ਭੁੱਜਣੇ ਨੂੰ। ਵਧੀਆ ਵਧੀਆ ਜੀ ਪਾ ਲਈਏ।
ਚੱਲ ਕੋਈ ਨਹੀਂ, ਜੇ ਕੋਈ ਸਾਰੀਆਂ ਵਧੀਆ ਹੀ ਹੈਗੀਆਂ, ਮਾੜੀਆਂ ਵੀ ਹੁੰਦੀ ਕੋਈ ਵਿੱਚ।
ਵਿੱਚੋਂ ਹੀ ਯਾਰ ਬੜੀਆਂ ਬੜੀਆਂ।
ਉਹ ਵੀ ਨਹੀਂ ਦਿਖਦਾ ਕਿੱਥੇ ਚਲੇ ਗਿਆ।
ਉਹ ਪਤਾ ਨਹੀਂ ਕਿਆ ਕਹਿੰਦਾ, ਮੈਂ ਸ਼ਾਟ ਲੈਣਾ ਵੀਰ ਤੇ ਸ਼ਾਟ ਲੈਣਾ, ਕੁਛ ਐਂ ਕਰ ਗਿਆ ਗੱਲਬਾਤ।
ਅੱਛਾ, ਗਾਇਬ ਹੋ ਗਿਆ। ਕਾਲੇ ਓਏ, ਮੈਨੂੰ ਲੱਗਦਾ ਰੈਸਟ ਲੱਗ ਗਿਆ ਕਰਨ ਹੋ ਜਾ ਕੇ। ਲਓ ਜੀ, ਲੈ ਬਸ ਦੇਖ ਲੈ ਹੁਣ ਆ ਪਹੁੰਚ ਗਿਆ ਜੀ।
ਭਾਈ ਆਹੀ ਹੈ ਚੱਕਰ ਇਹ ਰਾਤ ਨੂੰ ਜਿਹੜਾ।
ਹੁਣ ਦੇਖੋ, ਮੈਂ ਮੇਰੇ ਵਾਲਾ ਦਾ ਤਿਆਰ ਮਾਮੀ ਨੇ ਕਰਤਾ। ਆਹ ਛੋਲੰਗ ਜੇ ਅੱਧੇ ਅੱਧੇ ਛੋਲੰਗ ਇਹਦੇ ਰੱਖਤੇ ਆਪਾਂ ਨੇ ਵੀ ਇਹ ਆਪਣਾ ਚਾਹੇ ਘਰਾਂ ਤਿਆਰ ਕਰੂੰਗਾ। ਠੀਕ ਆ, ਹੁਣ ਤੂੰ ਆਪਣਾ ਦੇਖ ਲੈ ਵੀ ਸਾਰਾ ਕੁਝ ਮਾਮੀ ਕਿਵੇਂ ਕਰਨ ਲੱਗੀ ਵੀ ਆ।
ਠੀਕ ਹੈ ਜੀ, ਠੀਕ ਹੈ।
ਨਾਲੇ ਭਾਈ ਤੁਸੀਂ ਦੇਖ ਲਿਓ ਸਾਰੇ ਜਣੇ, ਜੇ ਕਿਸੇ ਨੇ ਆਪਣੇ ਬਣਾਉਣੇ ਹੋ ਤੁਸੀਂ ਵੀ ਇਹ ਅਚਾਰ ਕਿਵੇਂ ਬਣਦਾ। ਪਹਿਲਾਂ ਪਾਤੀਆਂ ਲਾਲ ਮਿਰਚਾਂ, ਪੈ ਗਏ ਪਟਾਕੇ। ਉਹ ਛੇਤੀ ਫੁੱਕ ਗਿਆ।
ਉਹਦਾ ਪਿੱਛੇ ਨੂੰ ਨਹੀਂ, ਉਹ ਕੁਛ ਨਹੀਂ ਫੁੱਕਿਆ, ਕਿੱਥੇ ਫੁੱਕਿਆ?
ਹਾਂ, ਹੋ ਗਏ ਕਾਲੇ ਪੀਲੇ ਜੇ। ਹਾਂ ਦੇਖ ਤਾਂ ਪੈ ਗਏ ਪਟਾਕੇ। ਮੈਂ ਕਿਆ ਕਹਿਣਾ ਤੈਨੂੰ, ਮੈਨੂੰ ਦੇਖਦਾ ਅੱਗ ਤਾਂ ਪਿੱਛੇ ਹੀ ਆ।
ਅੱਗ ਪਿੱਛੇ ਕਰੀਏ।
ਹੁਣ ਕਿਆ ਫਾਇਦਾ ਹੋਇਆ?
ਇੰਨੀਆਂ ਕੁ ਲਾਲ ਤਾਂ ਹੋਣੀਆਂ ਚਾਹੀਦੀਆਂ ਫਿਰ।
ਏ ਮਾਮੀ, ਹੁਣ ਤੇਰੇ ਉਹ ਨਹੀਂ ਭੁੱਜ ਹੋਏ।
ਸਭ ਭੁੱਜਣੇ, ਦੇਖ ਲੈ।
ਉਹ ਪਾ ਪਹਿਲਾਂ ਰਹਿਣ ਦੇ, ਠੰਡਾ ਤਾਂ ਹੋ ਗਿਆ ਹੁਣ। ਉਹ ਪਾ, ਉਹ ਜੀਰਾ ਥੋੜਾ ਜਿਹਾ ਕੁ।
ਸਿੱਟ ਤਾਂ ਤੈਨੂੰ ਪਤਾ ਹੀ ਨੀ ਲੱਗਿਆ, ਸਿੱਟ ਤਾਂ।
ਚੱਲ ਬਸ ਘੱਟ ਗੇਰਿਆ ਤਾਂ ਉਹ ਭੁੱਜ ਨਹੀਂ ਨਾ ਹੋਇਆ, ਘੱਟ ਗੇਰਿਆ ਤਾਂ ਤੈਂ।
ਅੱਛਾ ਅੱਛਾ,
ਤੇ ਜੇ ਮੈਂ ਆਪੇ, ਮੇਰੀ ਆਦਤ ਦੇਖ ਲੈ ਕਿੰਨੀ ਖਰਾਬ ਆ ਹਨਾ। ਨਾ ਮਾਮੀ ਦਾ ਕਰਾਈ ਆਪ ਜਾਣਾ, ਐ ਕਰ ਲੈ ਫਲਾਣਾ ਢਿਮਕਾ ਅਮਕਾ, ਇੱਕ ਨਹੀਂ ਸੁਖਵੀਰ ਰੰਗ ਚੱਲਦਾ ਅੱਗ ਕਰਦੇ ਵੀ ਗਾਹ ਨੂੰ।
ਨਾ ਨਾ, ਠੀਕ ਹੈ।
ਉਹ ਲੂਣ ਮਿਰਚ ਪਾਉਣਾ ਤਾਂ ਸੀ ਪਹਿਲਾਂ।
ਆ ਤਾਂ ਆਹੀ ਬਹੁਤ ਆ ਬਾਈ, ਇਹਦਾ ਹੀ ਸੇਕ ਬਹੁਤ ਹੈ।
ਹੋਰ ਕਿਆ, ਮੈਂ ਹੋਰ ਕਿਆ ਕਹਿ ਰਿਹਾ ਤੈਨੂੰ? ਉਹ ਦੇਖ ਨੂਣ ਦੇ ਕੇ ਨਾ ਗੇਰਦਾ ਮਾਮੀ ਨੇ।
ਉਹ ਤਾਂ ਆਪਣੇ ਹਿਸਾਬ ਨਾਲ ਗੇਰ ਲੈਣਾ, ਘੱਟ ਵੱਧ ਟੈਸਟ ਕਰ ਲਓ ਉਹਦਾ।
ਚੱਲ ਚੱਕ ਦੇ ਫੱਟੇ, ਚੱਲ ਹਲਦੀ ਵੀ ਚੱਕ ਤੇ ਫੱਟੇ। ਬਣ ਗਿਆ ਤੜਕਾ ਹੁਣ ਇਹਨੇ ਪਿਆ।
ਲੈ ਮੰਮੀ, ਇਹਨੂੰ ਆਪਾਂ ਕਰਦੇ ਜੀ ਤਿਆਰ।
ਹਾਂ ਦੇਖੋ ਤੁਸੀਂ ਕਰ ਸਕਦੇ, ਮੈਂ ਹੱਥ ਨਹੀਂ ਲਾ ਸਕਦਾ, ਚੱਕਰ ਇਹ ਹੈ ਨਾ ਅਚਾਰ ਦਾ ਰੌਲਾ ਏ।
ਨਾ ਨਾ, ਹਾਂ ਠੀਕ ਹੈ।
ਆਹ ਤਾਂ ਰਹਿਣ ਦਿੰਦੀ, ਬਹੁਤੀਆਂ ਹਰੀਆਂ ਮਿਰਚਾਂ ਗੇਰ ਦੂੰਗਾ ਘਰ ਜਾ ਕੇ ਮੰਮੀ ਮੈਂ ਨਾ।
ਰੰਗ ਤਾਂ ਆਉਣਾ ਚਾਹੀਦਾ ਇਹਨਾਂ ਦਾ ਵੀ। ਆ ਲੈ ਬਸ।
ਬਣ ਗਈ ਗੱਲ।
ਬਸ ਹੁਣ ਆ ਲੈ।
ਭੁੱਜ ਜਾਣ ਦੇ, ਭੁੱਜ ਜਾਣ ਦੇ।
ਉਹ ਫੁੱਕ ਜਾਣੀ ਮਿਰਚ ਕਾਲੀ, ਹਲਦੀ ਕਾਲੀ ਹੋ ਜਾਣੀ,
ਉਹ ਕਿੱਥੇ ਫੁੱਕ ਜਾਣੀ ਆ, ਠੰਡਾ ਹੋ ਗਿਆ ਜਮਾਂ ਹੀ ਉਹ।
ਹਲਦੀ ਕਾਲੀ ਹੋ ਜਾਣੀ ਤੇਰੀ।
ਅੱਗ ਬਾਲ ਦੋ, ਠੰਡਾ ਹੋ ਗਿਆ। ਦੱਸ ਹੈ ਮੈਂ ਆਪਣੇ ਆਪ ਦਾ ਕਰਕੇ ਕਰਵਾਈ ਜਾਂਦਾ, ਦੱਸ ਹੈ ਮੇਰਾ ਵੀ ਬੰਦਾ ਬਸ ਮੈਂ ਇਹ ਜਿਹੀ ਆ। ਹੁਣ ਤੂੰ ਐਂ ਕਰੀ, ਇਹਦੇ ਵਿੱਚ ਗੇਰ ਪਹਿਲਾਂ ਆਦਾ।
ਇਹੀ ਲੱਗੀ ਉਹ ਕਰਨ।
ਹਾਂ ਚੱਲ ਮੇਰੇ ਭਾਈ। ਹਾਂਜੀ ਬਾਦਸ਼ਾਹ, ਦੇਖ ਲੈ ਹੁਣ ਤੇਰੀ ਵੀਡੀਓ ਦੇਖਣੀ ਹੈ ਮੈਂ ਪਾਈ ਵੀ ਤੇਰੇ ਵਾਲਾ YouTube ਪਰ।
ਹਾਂ ਭਾਈ ਸਾਹਿਬ, ਆ ਦੇਖੋ ਆਪਣਾ ਬਣ ਰਿਹਾ ਅਚਾਰ ਆਪਣਾ ਸੋਲਨ,
ਅਚਾਰ ਬਣ ਰਿਹਾ ਜੀ ਸੋਲੰਗ। ਸੋਲਨ ਨੀ, ਸੋਲਨ ਉਰੇ ਤਾਂ ਦੂਰ ਹੈ, ਸੋਲਨ ਜ਼ਿਲ੍ਹਾ ਹੈ ਤੁਹਾਨੂੰ ਪੈਂਦਾ।
ਡਿਸਟ੍ਰਿਕਟ ਸੋਲਨ।
ਹਾਂ, ਡਿਸਟ੍ਰਿਕਟ ਸੋਲਨ ਵਿੱਚ ਬਣ ਰਿਹਾ। ਕਿ ਮੇਰੀ ਗੱਲ ਤਾਂ ਸੁਣ ਲੈ ਪੂਰੀ।
ਸੋਲਨ ਵਿੱਚ
ਬਣ ਰਿਹਾ ਸ਼ੋਲੰਗ।
ਸੋਲੰਗ।
ਸੋਲਨ ਵਿੱਚ ਬਣ ਰਿਹਾ ਸ਼ੋਲੰਗ।
ਮੈਂ ਤਾਂ ਸੋਲਨ ਹੀ ਗਿਆ ਪਹਿਲਾਂ।
ਹੈ ਮਾਮੀ, ਇਹ ਉਹੀ ਹੈ ਨਾ, ਸੋਲਨ ਜ਼ਿਲ੍ਹਾ ਹੀ ਪੈਂਦਾ ਤੁਹਾਨੂੰ?
ਹਾਂ, ਸੋ ਆਇਆ ਵੀ ਸੋਲਨ ਉੱਥੇ ਤੇ ਹੀ ਆ, ਡਿਸਟ੍ਰਿਕਟ ਸੋਲਨ ਵਿੱਚ ਤੇ ਆਇਆ।
ਹਾਂ ਹਾਂ।
ਫਿਰ ਡਿਸਟ੍ਰਿਕਟ ਹੁਣ ਵੀ ਬੈਠਾ ਤੂੰ ਇੱਥੇ ਸੋਲਨ ਵਿੱਚ ਬੈਠਾ ਬਣਾ ਰਿਹਾ ਸ਼ੋਲੰਗ ਤੂੰ, ਕਿਆ ਬਾਤ ਹੈ।
ਹਾਂ, ਡਿਸਟ੍ਰਿਕਟ ਹਾਂ, ਸੋਲੰਗ ਬਣ ਰਿਹਾ ਜੀ।
ਹੈਂ? ਸੋਲਨ ਵਿੱਚ ਸੋਲੰਗ। ਅੱਗ ਬਾਲ ਲੈ ਥੱਲੇ ਬਾਬੇ, ਐ ਨਹੀਂ ਗੱਲ ਬਣਨੀ ਤੇਰੀ।
ਠਹਿਰ, ਮੈਂ ਬਣਦੀ ਤੇ ਵੀ ਨਹੀਂ ਬਣਨੀ, ਇੱਕ ਮਿੰਟ ਠਹਿਰ।
ਹੂੰ, ਔਖਾ ਹੀ ਹੈ ਕੰਮ।
ਮੰਮੀ, ਇਹ ਚੀਲ ਵਾਲੀ ਲੱਕੜੀਆਂ।
ਹਾਂ
ਝੀਲ ਵਾਲੀਆਂ, ਝੀਲ, ਝੀਲ ਨਹੀਂ ਚੀਲ।
ਚੀਲ ਆਹੋ, ਮੇਰੀ ਗੱਲ ਸੁਣ, ਇਹ ਸੁੱਕ ਗਈਆਂ ਜ਼ਿਆਦੇ ਹਨਾ,
ਹਾਂ ਅੱਛਾ, ਹਾਂ,
ਜਿਹੜੀ ਜ਼ਿਆਦਾ ਹੁੰਦੀਆਂ ਲਾਲ ਲਾਲੀ ਜੀ ਵਿੱਚ ਨਹੀਂ ਹੁੰਦੀ, ਉਹ ਤਾਂ ਅੱਗ ਫੜ ਲੈਂਦੀ ਬਹੁਤ।
ਉਹ ਦਲੀ ਨਹੀਂ ਹੈਗੀ ਇਹਦੇ ਵਿੱਚ, ਦਲੀ ਹੈ ਨਹੀਂ ਇਹਦੇ ਵਿੱਚ ਉਹ। ਹਾਂ, ਦਲੀ ਤੈਨੂੰ ਦਿਖਾਵਾਂ ਕਿ ਚ ਦਲੀ ਆ, ਦਲੀ ਪਈ ਆ, ਦਲੀ
ਹਾਂ ਹਾਂ, ਉਹ ਵੀ ਲੈਦੀ ਹੁੰਦੀ ਲੱਕੜੀ ਹੈ ਨਾ।
ਹਾਂ,
ਲਾਲ ਰੰਗ ਦੀ ਹੁੰਦੀ, ਇਹ ਚ ਬਰੋਜਾ ਹੁੰਦਾ ਵਿੱਚ।
ਹਾਂ,
ਲਿਆ ਮੈਂ ਹਲਾਵਾਂ ਹੁਣ, ਹਲਾਵਾਂ।
ਲੈ ਮੰਮੀ
ਇਹਦੇ ਵਿੱਚ ਆ ਦੇਖੋ ਨਾ, ਜਿਹੜੀ ਆ ਗੱਠ ਜੀ ਆ, ਤੇ ਗੱਠ ਦੇ ਵਿੱਚ ਦਲੀ ਆ, ਦੇ ਵਿੱਚ ਆ ਦੇ ਆ ਜਿਹੜੀ ਗੱਠ ਆ, ਹਾਂ
ਆਹ ਚੀਜ਼।
ਇਹਨਾਂ ਦੀਆਂ ਸਾਖਾਂ ਨਹੀਂ ਬਣਾਈਆਂ ਵੀ ਆਹ
ਇਹ ਮੜੀ ਜੀ ਦਲੀ ਆ ਹਨਾ।
ਉਹ ਜਦ
ਹਾਂ
ਗਲੀ ਦੇ
ਬਰਾਗ ਆਂਦਾ ਰਾਤ ਨੂੰ, ਰਾਤ ਨੂੰ ਬਰਾਗ ਆਉਂਦਾ,
ਹੈਂ, ਬਰਾਗ ਆ ਜਾਂਦਾ,
ਦਰੀਆਂ ਪਾ ਲੈਂਦੇ ਕਦੋਂ
ਦਰੀਆਂ ਵਾਲ ਕੇ ਜਾਇਆ ਕਰਦੇ ਤੇ ਜਾਂ ਬਰਾਗ ਆਇਆ ਕਰਦਾ
ਬਰਾਗ ਤਾਂ ਨਹੀਂ, ਨਹੀਂ ਬਰਾਗ ਨਹੀਂ ਆ, ਬੱਕਰੀਆਂ ਜ਼ਰੂਰ
ਜਦ ਪਹਿਲੇ ਉਹ ਪਹਿਲੇ ਜ਼ਮਾਨੇ 'ਚ ਉਹ ਨਹੀਂ ਤੇ ਹੁੰਦੀਆਂ ਲਾਈਟਾਂ, ਬੈਟਰੀਆਂ ਬੂਟਰੀਆਂ, ਲੋਕ ਦਲੀਆਂ ਬਾਲ ਬਾਲ ਕੇ ਹੈਂ।
ਜਿਆਦਾ ਮੰਮੀ ਬਰਾਗ ਦੀ ਚੱਕਰ ਹੁੰਦਾ ਤਾ।
ਨਹੀਂ,
ਹਾਂ, ਪ੍ਰੋਗਰਾਮ ਤੇ ਚੱਲ ਜਾਣਾ ਕਿਸੇ ਦੇ ਨਿਉਂਦਾ।
ਉਹ ਵੀ ਤੇ ਕਿ ਦਿਖਦਾ ਨਹੀਂ ਹੋਣਾ ਟੋਡਾ ਦਾ ਲਾਈਟ ਉੱਪਰ ਦੜੋਬ ਦੇ ਕੇ ਗਿਰਨੇ ਤੇ, ਪਰ ਬਾਲੇ ਉਹੀ ਕਰਦੇ ਤੇ ਬਾਈ।
ਉਹੀ ਬਾਲ ਦਿੰਦੇ ਜ਼ਿਆਦਾਤਰ, ਬਰਾਗਾਂ ਕਰਕੇ ਹੁੰਦੀ, ਲਾਈਟ ਕਰਕੇ ਬਾਲਿਆ ਕਰਦੇ ਉਹਨੂੰ ਬੈਟਰੀ ਦੀ ਜਗ੍ਹਾ।
ਹਾਂ, ਬਰਾ ਕਰਕੇ।
ਬਾਈ ਮੈਨੂੰ ਕੋਈ ਚੱਕਰ ਨਹੀਂ, ਮੈਨੂੰ ਬਰਾਗ ਦਾ ਚੱਕਰ ਹੈ। ਚੱਕ ਲੈ ਬੋਰਾ, ਕਿਹਨੇ ਦੇਖਣਾ, ਐ ਲੱਗ ਜਾਣਾ ਬਾਈ ਉੱਪਰ ਨੂੰ।
ਚੱਲ ਸਿੱਧੀ ਗੱਲ ਆ। ਚੱਲ ਮਾਮੀ ਪਾ ਦੇ ਬਸ, ਸਰ ਗਿਆ, ਹੋ ਗਿਆ ਕੰਮ ਉਹਨਾਂ ਦਾ ਲੋਟ।
ਜਿਹੜਾ ਪਿੱਟਬੁੱਲ ਕੁੱਤਾ ਛੱਡਿਆ ਤਾਂ ਉਹਨੂੰ ਚੱਕ ਕੇ ਲੈ ਗਿਆ ਉਹ,
ਹਾਂ,
ਅੱਛਾ, ਜਿਹੜਾ ਮੈਂ ਛੱਡਿਆ ਤਾਂ ਛੰਮੀ ਪਤਾ ਕਿੰਨਾ ਟਾਈਮ ਰਿਹਾ ਉਹ?
ਘਰ ਤੇ ਚੱਕ ਕੇ ਲੈ ਗਿਆ। ਹੂੰ,
ਮੰਮੀ ਤੈਨੂੰ ਯਾਦ ਹੈ ਛੰਮੀ? ਹਾਂ ਯਾਦ ਹੈ
ਉਹ ਵੀ ਹੈ ਟ੍ਰੇਨ ਕੋ
ਉਹਦਾ ਪੈਰ ਫੜਿਆ ਤਾਂ ਮੂਹਰਲਾ ਬਰਾਗ ਨੇ, ਕੁੰਡਾ ਹੋ ਗਿਆ ਤਾਂ ਇਹੀ ਚੱਲਦਾ ਹੁੰਦਾ ਤਾਂ ਮੂਹਰਲੀ ਲੱਤ ਮੂੰਹ ਚੱਲ।
ਹਾਂ, ਪਰ ਫਿਰ ਵੀ ਨੇੜੇ ਨਹੀਂ ਤਾਂ ਲੱਗਣ ਦਿੰਦਾ ਉਹ ਛੇਤੀ ਛੇਤੀ।
ਇੱਕੋ ਦਿਨ ਬਰਾਗ ਨੇ ਫੜਿਆ, ਦਰਵਾਜ਼ੇ ਦੇ ਵਿੱਚ ਵੱਜਿਆ, ਜਿਹੜਾ ਉਹ ਇੱਧਰ ਨੂੰ ਰਸੋਈ ਕੰਨੀ ਨੂੰ ਕਮਰਾ,
ਕਿਸਮਤ ਤੀ ਉਹਦੇ ਨਾਨੇ ਨੇ ਤੇ ਗਲ ਦੇ ਵਿੱਚ ਵੀ ਇੱਕ ਚੀਜ਼ ਬਣਾ ਕੇ ਪਾਈ ਤੀ ਕੋਈ ਲੋਹੇ ਜਿਹੀ ਦੀ, ਪਟਾ ਜਾਂ ਲੋਹੇ ਦਾ ਉਹਦੇ ਵਾਲਾ ਹਨਾ।
ਉਹ ਪਟਾ ਕੰਡਿਆਂ ਵਾਲਾ।
ਹਾਂ ਵੀ ਗਲ ਨੂੰ ਜਿਹੜੇ ਸ਼ੇਰ ਹੁੰਦੇ ਆ ਇਹ ਬਾਗ ਬੂਗ ਜੇ ਹੁੰਦੇ ਆ ਜਿਹੜੇ, ਇਹ ਸਾਡੇ
ਹਾਂ ਹਾਂ,
ਵੀ ਗੱਲ ਨੂੰ ਸੇਫਟੀ ਕਰਕੇ।
ਗਲ ਨੂੰ ਹੀ ਪੈਂਦੇ ਜ਼ਿਆਦਾਤਰ ਇਹ। ਹਾਂ ਵੀ ਗਲ ਨੂੰ ਪਾਉਂਗਾ ਤੇ ਮੂੰਹ 'ਚ ਚੁੰਗਣਗੇ, ਕੰਡੇ ਜੇ ਲੱਗੇ ਵੇ ਤੈਨੂੰ ਖਾਸੇ ਪੱਤੇ ਜੇ,
ਹੋਰ ਵੱਢ ਨਹੀਂ ਦੇਣੇ ਉਹਦਾ, ਵੱਢ ਦਿੰਦਾ
ਵੀ ਹੋਰ ਪਾਸੇ ਤੇ ਛੁੱਟ ਜਾਂਦਾ ਕੁੱਤਾ, ਗਲ ਨੂੰ ਨਾ ਪਵੇ ਯਾਰ, ਗਲ ਦੀ ਸੇਫਟੀ ਚਾਹੀਦੀ।
ਹੂੰ
ਹਰ ਇੱਕ ਜਾਨਵਰ ਨੂੰ ਪੈਂਦਾ ਉਹ, ਗਲ ਨੂੰ ਹੀ ਪੈਂਦਾ।
ਗਲ ਤੇ ਹੀ ਪੈਂਦਾ।
ਗਲ ਜਿਹਨੂੰ ਪੈ ਗਿਆ ਗਲ ਨੂੰ ਬਸ ਸਾਹ ਜਿਹਾ ਘੁੱਟ ਦਿੰਦਾ, ਐਨ ਮਚਲਾ ਜਿਹਾ ਹੋ ਕੇ ਗਿਰ ਜਾਂਦਾ। ਦੇਖੋ ਇਹ ਆ, ਦੇਖੋ ਜਵਾੜਾ ਪਾ ਕੇ ਨਾ ਇੱਕ ਵਾਰ ਗਰਦਨ ਨੂੰ ਬਸ ਉੱਥੇ ਦੱਬ ਰੱਖਣਾ ਉਹਨੇ, ਆਪ ਮਚਲਾ ਹੋ ਜਾਣਾ, ਭਾਵੇਂ ਚੱਕ ਚੱਕ ਕੇ ਜਿੱਕਣਾ ਮਰਜ਼ੀ ਮਰ ਜਾ, ਉਹਨੂੰ ਪਤਾ ਵੀ ਬਸ ਕਿੰਨਾ ਕੁ ਜ਼ੋਰ ਇਹਦਾ, ਸਾਹ ਤਾਂ ਬੰਦ ਹੋਇਆ ਵਾ ਹੁਣ।
ਹੂੰ ਹੂੰ।
ਹਾਂ,
ਦੇਖ ਲੈ ਕਿੰਨਾ ਦਿਮਾਗੀ ਆ ਉਹ।
ਫਿਰ ਉਹਨੂੰ ਕਹਿੰਦੇ ਦਿਮਾਗ, ਉਹਦੇ ਚ ਦਿਮਾਗ ਆ।
ਹਾਂ, ਸ਼ਾਤਰ ਦਿਮਾਗ।
ਆ ਗਿਆ, ਦੇ ਦੇ ਜੋ ਪਾਰ ਮੰਜੇ ਵਾਲੇ ਵੀ ਦੋ ਕੱਟ ਕੇ ਸਿੱਟਣੇ ਆ।
ਅੱਛਾ, ਤੂੰ ਮੈਨੂੰ ਇਹ ਦੱਸ ਵੀ ਭਾਂਡਾ ਕਿਹੜਾ ਜਿਹਦੇ ਚ ਪਾਉਣਾ ਇਹ?
ਮੈਂ ਪਾ ਦੇਣਾ ਡੱਬੇ ਚ ਆਪੇ।
ਬਾਪੇ ਠੀਕ ਹੈ ਫਿਰ ਤਾਂ ਮੈਂ।
ਦੇ ਦੇ ਤੂੰ ਇਹ ਨਾ ਇਕੱਠਾ ਜਿਹਾ ਹੋ ਜਾਣਾ, ਪੈ ਜਾਣੇ ਉੱਥੇ।
ਸੋਲੰਗ ਦੀ ਬਾਈ ਸਮੈਲ ਆਉਣ ਲੱਗ ਗਈ,
ਹਾਂ ਹਾਂ, ਖੁਸ਼ਬੂ।
ਸਮਟਣ ਲੱਗ।
ਲੈ ਫੜਾ ਮਾਮੀ ਨੂੰ।
ਨਾ ਹੁਣ ਇਹ ਸਾਬਤੀ ਪਾਉਂਗਾ ਇਹਨਾਂ ਵਿੱਚ।
ਇੱਕ ਮਾਮੀ ਕਹਿੰਦੀ ਮੈਂ ਚੱਕ ਦੇਣੇ ਫੱਟੇ ਆਪੇ।
ਰੱਖ ਦੇ, ਹੌਲੀ ਹੌਲੀ ਚੀਰ ਕੇ ਸਿੱਟੀ ਜਾਣਾ ਮੈਂ ਨਾਲ ਨਾਲ, ਦੇਖੀ।
ਇਹ ਚਾਰੇ ਪਏ ਤੇ ਬਸ ਉਰੇ ਦੇਖ ਲੈ, ਮੇਰੇ ਇੱਕੋ ਗੇੜ 'ਚ ਆ ਗਏ ਹੱਥ 'ਚ ਚਾਰੇ।
ਹਾਂ, ਪਤਾ ਕਿਆ, ਇਹ ਮੈਂ ਰੱਖ ਲਏ ਤੇ ਮੈਂ ਕਿਹਾ ਜੇ
ਆਲੇ ਦਾਲੇ ਆਲੇ ਦਾਲੇ ਦੇ ਥੋੜੇ ਮੂਲੀਆਂ ਤਾਂ ਨਹੀਂ ਪਾਉਣੀਆਂ ਵਿੱਚ?
ਮੂਲੀਆਂ ਨਾ, ਮੂਲੀਆਂ ਉਹ ਲੈ ਕੇ ਜਾਵਾਂਗੇ ਨਾਲ ਖਾਣ ਨੂੰ।
ਆ ਦੇਖ, ਐ ਨਿਕਲ ਐ ਖਰਾਬ ਆ ਦੇਖ।
ਇਹ ਖਰਾਬ ਨਿਕਲ ਗਿਆ ਨਾ।
ਹਾਂ, ਸਾਰੇ ਨਿਕਲੇ ਆ, ਕੱਢਣੇ ਪਏ ਮੈਨੂੰ ਇੰਨੇ ਇੰਨੇ ਐ। ਅਰੇ
ਅੱਛਾ, ਉਹ ਤਾਂ ਹੀ ਵਿਚਾਰਾ ਕਹਿੰਦਾ ਵੀ ਤਾਂ ਉਹ ਕਹਿੰਦਾ ਵੀ ਚੱਕਰ ਆ ਕੋਈ, ਕਹਿੰਦਾ ਥੋੜਾ ਜਿਹਾ, ਕਹਿੰਦਾ ਮਾੜਾ ਜਿਹਾ ਧਿਆਨ ਗੱਲ।
ਯਾਰ ਇਹਦਾ ਔਰ ਗਲਗਲਾਂ ਦਾ ਕਿਆ ਡਿਫਰੈਂਟ?
ਹੁਣ ਤੇਰਾ ਤੇ ਮੇਰਾ ਕਿਆ ਡਿਫਰੈਂਟ ਆ ਬਈ? ਹੈ ਤਾਂ ਤੇਰੇ ਵੀ ਅੱਖਾਂ ਲੱਗੀਆਂ ਵੀ, ਮੇਰੇ ਵੀ ਅੱਖਾਂ ਲੱਗੀਆਂ ਵੀਆਂ।
ਫਰਕ ਤਾਂ ਕੁਝ ਹੋਊਗਾ ਹੀ।
ਫੇਰ ਬਸ ਆਹੀ ਚੀਜ਼ ਆ, ਬਸ ਤੇਰੇ ਔਰ ਮੇਰੇ ਉਹਦੇ ਵਿੱਚ ਫਰਕ ਹੈ, ਇਹਨਾਂ ਦੀ ਤਸੀਰ 'ਚ ਫਰਕ ਆ।
ਨਹੀਂ, ਉਹਨੂੰ ਫਿਰ ਆਹੀ ਫਰਕ ਹੋਇਆ। ਹੈਲੋ, ਇਹਨੂੰ ਸੋਲੰਗ ਕਹਿੰਦੇ, ਉਹਨੂੰ ਗਲਗਲ ਕਹਿੰਦੇ।
ਹਾਂ ਹਾਂ, ਇਹ ਕਹਿ ਲਾ ਫੇਰ ਤੇਰੇ ਔਰ ਮੇਰੇ ਵਿੱਚ ਮੈਨੂੰ ਨੇਤਰ ਆਏ ਨਹੀਂ ਨਾ ਕਹਿ ਸਕਦੇ।
ਹਾਂ, ਇਹ ਦੇਖੋ। ਮਾਮੀ ਦੱਸ ਬਾਈ, ਤੂੰ ਦੱਸ, ਤੂੰ ਪਹਾੜਾਂ ਮੈਂ ਰਹਿੰਦੀ, ਇਹ ਦੱਸੂਗੀ।
ਤੂੰ ਮੈਨੂੰ ਦੱਸ, ਤੈਨੂੰ ਕਾਲਾ ਕਹਿੰਦੇ, ਮੈਨੂੰ ਨੇਤਰ ਕਹਿੰਦੇ ਆ, ਤੇਰੇ ਔਰ ਮੇਰੇ 'ਚ ਕਿੰਨਾ ਫਰਕ ਹੈ?
ਤੁਸੀਂ ਮਾਮੀ ਨੂੰ ਜਵਾਬ ਦੇ।
ਬਾਈ ਇਹਦਾ
ਤੂੰ ਮੈਨੂੰ ਗੱਲ ਦਾ ਜਵਾਬ ਦੇ, ਤੇਰੇ ਔਰ ਮੇਰੇ 'ਚ ਕਿੰਨਾ ਫਰਕ ਹੈ?
ਫਰਕ ਤਾਂ ਹੈਗਾ।
ਕਿੰਨੀਆਂ ਗੱਲਾਂ 'ਚ ਫਰਕ ਹੈ?
ਹਾਂ, ਉਹ ਹੈਗਾ। ਮੇਰੀ ਗੱਲ, ਜਿਹੜੀ ਆਹ ਚੀਜ਼ ਹੈ, ਇਹਦਾ ਕੁਛ ਕੋਈ ਚੀਜ਼ ਜਿੱਕਣਾ ਕੋਈ ਤਾਕਤ ਵਾਲੀ ਇਹਦੇ ਮੈਂ ਘੱਟ ਹੈ, ਵੱਧ ਹੈ, ਐਂ ਚੱਕਰ
ਬਸ ਉਹੀ ਇੱਕਣਾ ਇਹਦੇ 'ਚ। ਹਾਂ, ਉਹ ਮਾਮੀ ਨੂੰ ਨਹੀਂ ਇੰਨਾ ਪਤਾ। ਮਾਮੀ ਜੇ ਤਾਂ ਪੜ੍ਹੀ ਹੁੰਦੀ ਇਹ ਗੱਲਾਂ ਨੂੰ, ਫਿਰ ਤਾਂ ਅਸੀਂ ਕਹਿ ਦਿੰਦੇ। ਮਾਮੀ ਤਾਂ ਕਹਿੰਦੀ ਵੀ ਸਵਾਦ ਦੇਖੋ,
ਮਾਮੀ ਪੜੀ।
ਸਚਨ
ਖੱਟਾ ਮਿੱਠਾ,
ਹਾਂ,
ਕੋਲ ਤੇ ਲਈਏ, ਸਚਨ ਤੇ ਲੈਂਦਾ ਆਪਾਂ।
ਖੱਟਾ ਮਿੱਠਾ ਸਵਾਦ ਹੈ ਨਾ ਜਿਹੜਾ, ਉਹ ਖਾਣਾ ਨਾ ਜਦ ਫਿਰ ਪਤਾ ਲੱਗਦਾ।
ਬਸ ਉਹੀ
ਦੇਖ ਮੂੰਹ 'ਚ ਪਾਣੀ ਮੇਰੇ ਆ ਰਿਹਾ ਇਸ ਸਮੇਂ।
ਨਹੀਂ,
ਖਟਿਆਈ
ਬਣਾ ਮਾਮੀ ਰਹੀ ਹੈ, ਕਿਉਂਕਿ ਰਾਤ ਵਾਲਾ ਸਵਾਦ ਆ ਰਿਹਾ ਨਾ ਜਦੋਂ ਰਾਤ ਉਹਨੂੰ ਥੱਲੀ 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 ਉਧਰ ਉਹਨੇ ਥੱਲੂਗਾ, ਉਹ ਕੋਲ ਬੈਠਾ ਦਾ, ਉਹਨੇ ਸਿੱਖਣਾ ਨਹੀਂ, ਫਿਰ ਘਰ ਜਾ ਕੇ ਬਣਾਉਂਗਾ ਨਹੀਂ ਆਪਣੀ ਘਰ ਵਾਲੀ ਕਰੇ।
ਮੈਂ ਖਾਂਦੀ ਇੱਕ। ਦੇਖੀ ਕੜਾਹੀ ਵੀ ਨਾ ਪਲਟਾ ਲਵੇ, ਚੁੱਲ੍ਹਾ ਵੀ ਇਹ ਟੈਂਪਰੇਰੀ ਜਾਈ ਆ, ਇਹ ਵੀ ਡਰ ਆ ਇਹਦੇ ਚ।
ਉੱਥੇ ਹੀ ਛੱਡ ਕੇ ਉੱਥੇ ਹੀ ਛੱਡੀ ਜਾਂਦਾ ਵੀ ਥੱਲੜਾ ਕੱਢ ਕੇ।
ਉਹ ਯਾਰ ਮੈਂ ਗੱਲ
ਖੜ ਜਾ,
ਹਾਂ ਦੇਖ, ਹਾਂ ਦੇਖੀ ਮਾਮੀ ਨੇ ਦੇਖੀ ਕੀ ਕਰਨਾ, ਦੇਖ ਉਧਰ।
ਦੇਖ ਇੱਧਰ ਦੇਖ, ਐਂ ਕਰ,
ਇਹ ਨਹੀਂ, ਇਹ ਆ ਚੱਕਿਆ, ਚਲੋ ਉਹ ਲੈ ਗਈ ਉੱਪਰ।
ਐਂ ਕਰ।
ਆ ਚੱਕਿਆ ਥੱਲੇ ਤੇ ਉਹ ਲੈ ਗਈ ਉਹ ਪਰਲੇ ਪਾਸੇ। ਜਦ ਦੱਬਣਾ ਉਹਨੇ ਆਪਣੇ ਆਪ ਇੱਧਰ ਨੂੰ ਆ ਜਾਣਾ। ਇਹ ਆ ਧੱਕਤਾ ਦੇ, ਧੱਕਤੀ ਧੱਕਤਾ ਉਹਨੇ।
ਆਉਂਦਾ ਨਹੀਂ ਹੱਥ।
ਆ ਲੈ।
ਆਹ ਛੋਟਾ ਹੈ ਮਾੜਾ ਜਿਹਾ, ਬੂਆ ਬੜਾ ਚਾਹੀਦਾ ਕੰਮ।
ਕੜਾਹੀ ਥੋੜੀ ਜਿਹੀ
ਨਹੀਂ,
ਨਹੀਂ, ਆਪ ਕੋ ਪੂਜਾ।
ਆ ਦੇ।
ਕਿਆ ਕਹਿੰਦਾ ਉਹ ਮਹਾਰਾਜ? ਇੱਕ ਹੋਰ ਆ ਗਿਆ ਟਾਬੇ ਜਿ ਲਈ। ਹਾਂ, ਇਹ ਮਾਮੀ ਟਾਬਾ ਚੱਕੀ ਫਿਰਦਾ, ਇੱਕ ਬੰਦਾ ਵੇਚਣ ਵਾਲਾ ਆ ਗਿਆ।
ਬੱਲੇ ਬੱਲੇ ਬੱਲੇ, ਕਿੰਨੇ ਕਿੰਨੇ ਦੇ ਟਾਪੇ ਆ ਭਾਈ ਇਹ?
ये लो 550 का जोड़ा देखो।
550 ਦਾ ਜੋੜਾ ਹੈ।
100-100 ਦੇ ਆ, 550 ਦਾ ਜੋੜਾ। ਬੱਲੇ ਬੱਲੇ।
दो की बात करी है दीदी मैंने।
ਪਤਾ ਮੈਨੂੰ, ਮੈਂ ਲਾਈ ਵੀ ਥੀ। ਅੰਦਰ ਪਏ ਬਾਬੂ ਜੀ, ਦੋ ਲੈ ਕੇ ਆਏ ਥੇ।
अरे तो दो कैसे मिल जाएगा?
पूछ लो, पूछ लो सर, मैं झूठ बोलती? अंदर ਪਏ तो भी बाहर।
ना तो आपसे थोड़ी कह रहा हूँ, आप झूठ बोल रही हो।
नहीं, आप हो तो ना फिर कंपनी कंपनी का फर्क होगा, वजन में फर्क होगा कुछ ना।
आप लेके आए होगी, अच्छी बात है।
ਦੇਖ ਦੇਖ ਤਾਂ ਇੱਧਰ ਤੂੰ ਹੱਥ ਲਾ ਕੇ
बस कुछ ना कोई बात तो होगी।
ਕਿੱਥੇ ਅੰਦਰ ਪਏ ਆ?
ਦੇਖ ਕੱਚੇ ਪੱਕੇ ਨਾ, ਉਹ ਤਾਂ ਹੁਣ ਟੁੱਟ ਗਿਆ, ਕਬਾੜੀਆਂ ਚ ਟਿਕਾਤਾ ਮੈਂ।
ਫਿਰ ਜੇ ਟੁੱਟੀ ਫਿਰ ਹੈ, ਫਿਰ 200 ਵਾਲੇ ਟੁੱਟੂਗੇ ਹੀ ਹੁਣ।
ਹਾਏ ਹਾਏ, 100 ਵਾਲਾ ਤਾਂ 100 100 ਦਾ।
100 ਵਾਲਾ ਤਾਂ ਉਹ।
ਅੱਛਾ,
ਦੇਖ ਤਾਂ ਮਾੜਾ ਜਿਹਾ ਫੜ ਕੇ ਦਿੱਤਾ ਢਿੱਲਾ ਦੇਖ।
देखो पीस बढ़िया होगा।
ਆਹ ਤਾਂ ਕੁਛ ਹੋਰੇ ਕਰਦਾ ਏ। ਇੱਥੇ ਮਾਰ ਕੇ ਦੇਖਾਂ ਇਹਦੇ ਖੁੰਝੇ ਪਰ। ਹੈਂ,
यहाँ पे तोड़ोगे जल्दी नहीं टूटेगा तो।
ਹੈ ਤਾਂ ਹਲਕਾ ਹੀ ਆ। ਹਲਕਾ ਹੀ ਆ, ਹਲਕਾ ਹੀ ਆ।
यहाँ वैसा तो नहीं टूटता हमारा, पक्का होगा।
ਹਾਂ ਨਾ।
ਉਹ ਯਾਰ ਤੂੰ ਤੋੜ ਨਾ ਲਈ ਬਾਈ।
ਉਹ ਨਹੀਂ।
ਟੁੱਟ ਗਿਆ ਹੀ ਤਾਂ ਸਾਡਾ।
200 ਰੁਪਏ ਦਾ ਪੰਗਾ ਪੈ ਗਿਆ।
ਮਾਮੀ, ਕਿੰਨੇ ਦਾ ਲੱਤਾ ਤੇਰਾ?
ਮੈਂ ਤਾਂ ਬਾਈ 100 100 ਦਾ ਲਿਆ ਤਾਂ।
100 100 ਦੇ ਹੀ ਦੇ ਦੇਣੇ ਨੇ ਵੀ ਇਹਨੇ ਦੇ ਦੇਣੇ, ਨਾਲੇ ਸ਼ਕਤੀਮਾਨ ਵਾਲੇ ਆ ਇਹ। ਚੱਲ ਦੇ ਦੇਵਾਂ 200 ਰੁਪਈਆ ਨੇ ਫਿਰ ਦੋ ਦਾ।
ਪੁੱਛ ਲੈ ਜੇ ਮੰਨਦਾ ਤਾਂ।
ਮੰਨ ਗਿਆ ਉਹਦਾ।
भाई जी आप तो।
हाँ, नहीं लेना, चल तेरी मर्जी है फिर। और खाना खुना बताओ, खाना पानी, चाय पीनी?
तो खा लिया।
अच्छा, पानी हाँ?
गाँव में खा लिया।
अच्छा, गांव में खा लिया, हाँ।
बताओ।
ओ हेलो, मिनिमम रेट कितने का देना है?
क्या बता।
महाराज देखो, मैं 500 का जोड़ा बेचा है, 450 में दे जाऊंगा दो।
नहीं, नहीं, फिर भी नहीं बात बनती यार।
दो लेना है, 450 में दे जाऊंगा।
नहीं नहीं नहीं, चलो यार, तेरे को 300 दे देता हूँ, ले ले, पकड़, 350।
नहीं।
आ जा, आ जा, 350, बस गल खत्म। नहीं नहीं, 350 देना, ये पकड़, जल्दी से रख दे इधर।
300 ਹੋ ਗਏ।
ओ कोई गल नहीं, कुछ नहीं होता। और पकड़। अभी तूने निकालना है, इसमें से 500 निकाल कर 150 मेरे को वापस कर दो।
एक मिनट।
हाँ, एक ही लिया, ठीक है। चलो, बात बन गई ना, जाओ ऐश करो, भागो।
ਜ਼ਿਆਦਾ ਲਾ ਲੈ ਭਈਆ ਆਪਣੇ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਵਿਚਾਰਾ ਮਿਹਨਤ ਕਰਦਾ ਫਿਰਦਾ, ਨੱਠਿਆ ਫਿਰਦਾ। ਨਾਲ ਹੁਣ ਇਹਦੇ ਵਿੱਚ ਰਲਾਈ ਜਾਈ, ਆਪਣੇ ਭਾਂਡੇ ਧੋਈ ਜਾਈ, ਜੋ ਮਰਜ਼ੀ ਕਰੀ ਜਾਈ।
ਇੱਕ ਲੈ ਜੀ ਤੂੰ ਪੱਕਾ।
ਮੈਂ ਕਿਹਾ ਕਿੱਥੇ ਲੈ ਜੂਗੇ ਅਸੀਂ, ਸੱਤ ਨੇ ਜਾਉਣਾ ਹੈਗਾ ਇਹ।
हेलो,
ਹਾਂ।
ਚੱਲ ਰੱਖ ਦੂੰਗੇ ਫਿਰ ਗੱਡੀ।
ਹੈਂ?
क्या क्या ऐश कर।
ਕਿਆ?
ऐश कर।
ਹਾਂ, ਫਿਰ ਕਿਆ ਕਹਿਣਾ ਤੈਨੂੰ?
डायलॉग पूरा कर।
ਪਤਾ ਨਹੀਂ ਮੈਨੂੰ ਕੀ ਪਤਾ ਡਾਇਲੌਗ ਕਿਆ ਹੁੰਦਾ, ਤੂੰ ਸੁਣਾ। ਅੱਛਾ, ਮੈਂ ਕਿਹੜੇ ਐਕਟਰ ਨਾਲ ਤਲਾ ਭਾਈ, ਡਾਇਲੌਗ ਤੂੰ ਬਣਾ।
ਹੁਣ ਆ ਪਾਣ ਦੇ ਇੱਧਰ ਮੈਨੂੰ।
ਮੈਨੂੰ ਕੀ ਪਤਾ ਹੁਣ।
ਚੱਲ ਫੇਰ ਸੁਣਾ ਦੂੰ।
ਅੱਛਾ, ਫੇਰ ਸੁਣਾ ਦੇ, ਚਲੋ ਠੀਕ ਹੈ, ਇਹ ਵੀ ਗੱਲ ਠੀਕ ਹੈ। ਇੱਕ ਤਾਂ ਮੈਂ ਮਾਮੀ ਨੂੰ ਕਹਿ ਕੇ ਹਟਿਆ, ਮੈਂ ਕਿਹਾ ਮਾਮੀ ਵੀ ਤੇਰੇ ਭਾਈ ਉਧਰ ਭਈਏ ਨਹੀਂ ਕੰਮ ਕੁੰਮ ਕਰਦੇ ਹੈਗੇ, ਵੀ ਤੁਸੀਂ ਦਬਕਾ ਦੁਬਕਾ ਭਾਈ ਰੱਖਦੇ ਨਹੀਂ ਹੈਗੇ ਜਮਾਂ ਹੀ, ਉਹਦਾ ਫਾਇਦਾ ਕਿਆ ਹੈ?
ਮਾਮੀ ਤਾਂ ਹੁਣ ਮਾਮੀ ਤਾਂ ਜਨਾਨੀ ਆ, ਬੋਲਿਆ ਦੀ ਭੌਂ ਕਹਿੰਦੀ ਵੀ ਭਾਈ ਕੰਮ ਕਰੋ ਬੈਠੋ।
ਨਹੀਂ ਮਾਮੀ ਜੀ, ਮੇਰੀ ਗੱਲ ਸੁਣੋ ਜੀ, ਤੁਸੀਂ ਉਹਨਾਂ ਨੂੰ ਕਹੋ ਜਾਂ ਨਹੀਂ ਕੰਮ ਕਰਦੇ ਵੀ ਕੰਮ ਬੰਦ ਕਰੋ, ਆਪਣੇ ਮਿਸਤਰੀ ਨੂੰ ਬੁਲਾਓ।
ਉਹ ਦਬਕਾ ਤਾਂ ਹੁਣ ਤੁਸੀਂ ਉਹ ਮਾਰਨਾ ਮਾਮੀ। ਹਾਂ, ਹਾਂ, ਆਪਣੇ ਮਿਸਤਰੀ ਨੂੰ ਬੁਲਾਓ, ਸਹੀ ਗੱਲ ਹੈ।
ਠੀਕ ਨੀ? ਜਾਂ ਤੁਸੀਂ ਕਹਿੰਦੇ ਉਹਨਾਂ ਦੇ ਆਏ ਤੇ ਕੰਮ ਵਧੀਆ ਕਰਦੇ ਆ, ਫਿਰ ਸਾਨੂੰ ਮਿਸਤਰੀ ਚਾਹੀਦਾ ਉਰੇ।
ਆ ਗਿਆ। ਹਾਂ, ਹੁਣ ਆ ਗਿਆ ਮਿਸਤਰੀ, ਅੱਜ ਉਹਦੇ ਨਾਲ ਸਾਡੀ ਗੱਲਬਾਤ ਕਰਾਉਂਦੀ ਮੈਂ ਹੁਣ।
ਗੱਲਬਾਤ ਤਾਂ ਆਹੀ ਹੈ ਵੀ ਉਹ ਬੰਦਾ ਉਰੇ ਹਾਜ਼ਰ ਚਾਹੀਦਾ ਜਾਂ ਕੰਮ ਹੁੰਦਾ,
ਹਾਂ ਤੁਸੀਂ
ਹਾਂ,
ਸਹੀ ਕੰਮ ਹੁੰਦਾ।
ਨਹੀਂ, ਫਿਰ ਅੱਜ ਤੁਸੀਂ ਇਹਨੂੰ ਕਹਿਣਾ ਬਈ ਜੇ ਤਾਂ ਸਾਡੇ ਮਾਮੇ ਦਾ ਕੰਮ ਕਰਨਾ ਤੈਨੂੰ ਹਾਜ਼ਰ ਰਹਿਣਾ ਪੈਣਾ, ਬਸ ਨਹੀਂ ਬੰਦ ਕਰਦੇ ਵੀ ਇਹ ਨਹੀਂ ਪੁੱਗਦਾ ਸਾਨੂੰ, ਬਤੀ
ਬਸ ਗੱਲ ਇਹ ਖਤਮ ਹੈ ਬਸ। ਹਾਂ ਹਾਂ,
ਨਾ ਉਹ
ਗੱਲ ਹੀ ਨਹੀਂ ਕਰਨੀ ਕੋਈ ਅਸੀਂ।
ਉਹਨੂੰ ਕਹਿਣਾ ਵੀ ਲੇਬਰ ਨੂੰ ਹੁਣ ਤੂੰ ਪੈਸੇ ਹੀ ਨਾ ਦੇਈਂ, ਲੇਬਰ ਨੇ ਆਪੇ ਬੈਠ ਜਾਣਾ 2 ਦਿਨ ਵਾਸਤੇ, ਵੀ ਪੈਸੇ ਦਿੱਤੇ ਹੀ ਨਹੀਂ ਇਹਨਾਂ ਨੇ, ਵੀ ਮੈਂ ਆ ਕੇ ਦਵਾਉਂਗਾ, ਵੀ ਮੈਂ ਤੂੰ ਐਂ ਕਹਦੇ ਜਾਂ ਤਾਂ ਕੱਲ੍ਹ ਨੂੰ ਆਉਣਾ ਤਾਂ ਪਰਸੋਂ ਨੂੰ ਆਉਣਾ, ਜਦੇ ਲਾ ਲਈ ਆਪਣੇ ਨਾਲ।
ਨਹੀਂ, ਕੰਮ ਵੀ ਹੋਣਾ ਚਾਹੀਦਾ ਫਿਰ।
ਇੱਕ ਦਿਨ ਰੁੱਸ ਕੇ ਬੈਠ ਗਏ ਤੇ ਉਹਨੇ ਪੈਸੇ ਪੇਮੈਂਟ ਨਹੀਂ ਕਰੀ ਨਾ, ਫੋਨ ਨਹੀਂ ਚੱਕਿਆ, ਕੰਮ ਛੱਡਤਾ। आज हम काम नहीं करेंगे, दो तीन काम नहीं करेंगे, ठेकेदार फोन नहीं उठा रहा। ਮੈਨੂੰ ਕਹਿੰਦੇ, ਮੈਂ ਕਿਹਾ ਕੰਮ ਨਹੀਂ ਕਰਨਾ।
ਅੱਛਾ, ਚਲ ਫਿਰ ਠੀਕ ਹੈ, ਫਿਰ ਬੈਠਣ ਤੇ ਜਦ ਤੱਕ ਮਿਸਤਰੀ ਨਹੀਂ ਆਉਂਦਾ ਬਿਠਾ ਦੋ ਉਹਨੂੰ, ਦਬਕਾ ਹੀ ਮਾਰ ਦੋ ਤੁਸੀਂ ਕੋਈ ਵਧੀਆ ਜਾ।
ਤਬ ਕਦਾ ਹੁਣ ਭਰਾਵਾ ਮਾਮੀ ਨਹੀਂ ਇੰਨੀ ਗਿਆਨ ਧਿਆਨ ਪੜ੍ਹੀ ਲਿਖੀ, ਤੁਸੀਂ ਮਾਰ ਸਕਦੇ ਹੋ।
ਮਾਮੇ ਨੇ ਹਨਾ।
ਨਾ ਇਹ ਤਾਂ ਅਸੀਂ ਕਰਾਂਗੇ ਨੈਟ ਟਾਈਟ।
ਚਲੋ ਠੀਕ ਹੈ।
ਡਿੰਪਲ, ਆ ਲੈ ਜਾ ਪੁੱਤ, ਲੈ।
ਨਟ ਕਰਾਂਗੇ ਟਾਈਟ ਉਹਦਾ ਥੋੜਾ ਬਹੁਤਾ।
ਆਹ ਸਮਾਨ ਚੱਕ ਲੈ ਮੇਰੇ ਪੁੱਤ ਦਾ।
ਚਲੋ ਜੀ, ਮੈਂ ਥੋੜੀ ਦੇਰ ਤੱਕ ਕਰਦਾ ਜੀ ਫੋਨ ਦੁਬਾਰੇ ਤੁਹਾਡੇ ਸਾਹਮਣੇ।
ਨਾ ਲੈ, ਮਿਰਚਾਂ ਪਰੇ ਰੱਖ ਦੀ ਗੁੱਟਾ।
ਕਰਦੇ ਜੀ ਸਰਕਾਰ।
ਚਲੋ ਜੀ ਬਾਈ, ਸਾਡਾ ਬਣ ਗਿਆ ਜੀ ਅਚਾਰ। ਹੁਣ ਚਾਟਣਾ ਮੰਮੀ ਪਾਉਣਾ ਕਾਹਦੇ ਵਿੱਚ, ਮੈਨੂੰ ਤੂੰ ਇਹੀ ਨਹੀਂ ਦੱਸਦੀ ਹਾਲ ਤੱਕ।
ਮੈਂ ਡੱਬਾ ਲਿਆਉਂਦੀ ਉਹਦਾ ਕੱਢ ਕੇ ਪਾਉਂਦੀ ਤਿਆਰ ਕਰਨਾ ਦੇਖਾ।
ਮੰਮੀ, ਪਿੱਪਲੀਆਂ ਵੀ ਭੈਣ ਬਲੈਕ ਹੋ ਗਈ।
ਹਾਂ, ਇਸ ਤਰ੍ਹਾਂ ਹੀ ਹੋਣੀਆਂ ਚਾਹੀਦੀਆਂ, ਤਾਂ ਹੀ ਵਧੀਆ ਲੱਗਣੀਆਂ ਖਾਣੇ ਨੂੰ। ਜੇ ਕੱਚੀਆਂ ਕੱਚੀਆਂ ਜਿਹੀਆਂ ਹੋਈਆਂ ਫਿਰ ਲੱਗਦੀ ਆ। ਜਰਾ ਕੁ ਉਹਦੇ ਚ ਹੋ ਗਿਆ ਨਾ ਜਦ ਹੁਣ ਆ ਦੇਖ, ਖਾ ਕੇ ਦੇਖੀਏ ਇਹਨੂੰ ਸਬਜ਼ੀ ਨਾਲ ਕਿਆ ਟੈਸਟ ਹੋਣਾ ਇਹਦਾ। ਜਿਸ ਤਰ੍ਹਾਂ ਅਸੀਂ ਸਬਜ਼ੀ ਚ ਪਾ ਲੈਂਦੇ ਭੁੰਨ ਕੇ ਦਾਲ ਚ ਬਹੁਤ ਪਾਉਂਦੇ ਆ ਤੇ ਕੋਈ ਕੋਈ ਵਿੱਚ ਪਾਉਂਦਾ।
ਚਲ ਬਸ ਹੁਣ ਬਹੁਤਾ ਹਿਲਾਈ ਨਾ ਮੰਮੀ ਨੂੰ।
ਹਾਂ,
ਤੇ ਮੈਨੂੰ ਐਂ ਦੱਸ ਵੀ ਤੇਲ ਜਿਹਾ ਆਇਆ ਉੱਪਰ ਨਿਕਲ ਕੇ ਨਹੀਂ?
ਹਾਂ ਲੱਗਿਆ ਹੋਣਾ, ਦੇਖ ਆ ਦੇਖਾ ਨਾ ਕਾਲੂ, ਆ ਦੇਖ ਹੁਣ।
ਮਾੜਾ ਮਾੜਾ ਤੇਲ ਜਿਹਾ ਜਦ ਬਸ ਆ ਗਿਆ।
ਹਾਂ।
ਵੈਸੇ ਚਮਕਣੇ ਲੱਗੀਆਂ ਸੀ ਤੇ ਦੱਸਦੀਆਂ ਇਹ ਵੀ ਚਮਕਦਾ ਇਹ।
ਨਾਲੇ ਹੋਰ ਗੱਲ ਹੈ ਉਹ ਬਾਈ, ਜਿਕਣਾ ਚੌਲ ਬਣਾਉਂਦੇ ਨੀ ਆਪਾਂ,
ਇਹ ਮੈਂ ਨੇੜੇ ਕਰਕੇ ਦਿਖਾਉਂਦਾ, ਖੜ ਜਾ ਇੱਕ ਮਿੰਟ। ਇਹ ਆ ਲੈ, ਕਿਆ ਗੱਲਬਾਤ, ਕਿਆ ਗੱਲਬਾਤ ਆ, ਕਿੰਨੀ ਘੈਂਟ।
ਗਲੀਆਂ ਜਿਹੀਆਂ ਦੇ ਆ ਗਈਆਂ ਜਾਂ ਚੌਲ ਤਿਆਰ ਹੋ ਜਾਂਦੇ, ਉਹ ਕੰਮ ਹੋ ਗਿਆ ਬੁਲਬੁਲੇ ਚ।
ਬਸ ਹੁਣ ਥੋੜੀ ਜਿਹੀ ਅੱਗ ਘੱਟ ਕਰ ਦੇਣੀ ਅਸੀਂ, ਚਾਹ ਪੀਂਦੇ ਰਹਿਣਾ ਨੇ ਐ ਮੱਠੀ ਆਂਚ ਪਰ, ਐ ਤੇਲ ਨਿਕਲਿਆ ਨਾ ਰਾੜਾ ਰੱਖ ਕੇ।
ਸਹੀ ਗੱਲ ਹੈ, ਬਸ ਠੀਕ ਹੈ।
ਅੱਗ ਘੱਟ ਕਰਤੀ ਅਸੀਂ।
ਲਓ ਜੀ, ਆਪਣਾ ਹੋ ਗਿਆ ਸੋਲਨ ਚ ਸ਼ੋਲੰਗ। ਕਿਆ ਹੈ ਬਾਈ?
ਸੋਲਨ ਚ ਛੋਲੰਗ ਹੋ ਗਿਆ ਤਿਆਰ, ਸੋਲਨ ਚ ਛੋਲੰਗ ਹੋ ਗਿਆ ਕਹਿੰਦਾ ਤਿਆਰ।
ਸੋਲੰਗ ਤਿਆਰ ਬਾਈ, ਟੇਸਟ ਬੜਾ ਵਧੀਆ ਬਣਦਾ। ਮੈਂ ਕਹਿੰਦਾ ਬਾਤਾਂ ਹੀ ਗਿਆ।
ਲੱਗ ਗਿਆ ਤੇਲ, ਦੇਖੋ ਦੇਖੋ ਨਿਕਲ ਹਨਾ, ਆ ਦੇਖ, ਤੇਲ ਨਿਕਲਣ ਲੱਗ ਗਿਆ ਨਾ, ਦੇਖ।